ਵਿਰਸੇ ਨੂੰ ਚਿੰਬੜੀਏ, ਫੈਸ਼ਨਾਂ ਦੀ ਜੋਕ ਨੀ, ਪੰਜਾਬੀ ਏ ਜ਼ੁਬਾਨੇ ਤੈਨੂੰ ਭੁੱਲ ਗਏ ਨੇ ਲੋਕ ਨੀ, ਪੰਜਾਬੀ ਏ ਜ਼ੁਬਾਨੇ ਨੀ, ਪੰਜਾਬੀ ਏ ਜ਼ੁਬਾਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੁਨੀਆ ਦੇ ਵਿੱਚ A B P ਸਾਂਝਾ ਦੀ ਸਾਡੀ ਖਾਸ ਪੇਸ਼ਕਸ਼ ਬਾਣੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਹੈ। ਪ੍ਰੋਗਰਾਮ ਬਾਣੀ ਦੇ ਵਿੱਚ ਇੱਕ ਨਵੀਂ ਸ਼ਖਸੀਅਤ ਦੇ ਨਾਲ, ਇੱਕ ਨਵੇਂ ਵਿਸ਼ੇ ਦੇ ਨਾਲ ਅੱਜ ਅਸੀਂ ਮੁੜ ਤੋਂ ਤੁਹਾਡੇ ਰੂਬਰੂ ਹੋ ਰਹੇ ਹਾਂ। ਸੋ ਸਾਡੇ ਅੱਜ ਦੇ ਜੋ ਖਾਸ ਮਹਿਮਾਨ ਨੇ, ਪਹਿਲਾਂ ਤੋਂ ਹੀ ਸਾਡੇ ਨਾਲ ਕਾਫੀ ਵਾਰ ਜੁੜੇ ਨੇ, ਡਾਕਟਰ ਇੰਦਰਜੀਤ ਸਿੰਘ ਗੋਗਵਾਣੀ, ਜੋ ਕਿ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ ਸਿੱਖ ਇਤਿਹਾਸ ਖੋਜ ਵਿਭਾਗ ਦੇ ਮੁਖੀ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਜੇ ਗੱਲ ਕਰ ਲਈਏ ਤਾਂ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ ਤੇ ਇਸ ਧਰਤੀ ਤੇ ਵਸਣ ਵਾਲੇ ਹਰ ਨਾਗਰਿਕ ਨੂੰ ਮਾਣ ਹੈ ਆਪਣੇ ਪੰਜਾਬੀ ਹੋਣ ਤੇ, ਆਪਣੇ ਪਹਿਰਾਵੇ ਤੇ ਮਾਣ ਹੈ, ਆਪਣੇ ਇਤਿਹਾਸ ਤੇ ਮਾਣ ਹੈ, ਦੇਸ਼ ਲਈ ਦਿੱਤੀਆਂ ਕੁਰਬਾਨੀਆਂ ਤੇ ਮਾਣ ਹੈ, ਪਰ ਬਦਕਿਸਮਤੀ ਨਾਲ ਆਪਣੀ ਮਾਂ ਬੋਲੀ ਤੇ ਮਾਣ ਨਹੀਂ ਹੈ। ਖਾਸ ਕਰਕੇ ਸ਼ਹਿਰੀ ਤਬਕੇ ਦੀ ਗੱਲ ਕਰ ਲਈਏ ਤਾਂ ਉੱਥੇ ਆਪਣੀ ਮਾਂ ਬੋਲੀ ਬੋਲਣ ਤੋਂ ਪਰਹੇਜ਼ ਕੀਤਾ ਜਾਂਦਾ ਹੈ। ਸੋ ਅੱਜ ਇਸੇ ਵਿਸ਼ੇ ਤੇ ਅਸੀਂ ਡਾਕਟਰ ਸਾਹਿਬ ਨਾਲ ਵਿਚਾਰ ਕਰਾਂਗੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੀ ਅਸੀਂ ਦੇਖ ਲਈਏ ਤਾਂ ਗੁਰਮੁਖੀ ਲਿਪੀ ਦੇ ਵਿੱਚ ਜਿਹੜੀ ਬਾਣੀ ਦੀ ਰਚਨਾ ਕੀਤੀ ਗਈ ਹੈ ਤੇ ਕਿਤੇ ਨਾ ਕਿਤੇ ਬਾਣੀ ਨਾ ਪੜ੍ਹਨ ਦਾ ਕਾਰਨ ਇਹੀ ਹੈ ਕਿ ਅਸੀਂ ਪੰਜਾਬੀ ਤੋਂ ਦੂਰ ਹੁੰਦੇ ਜਾ ਰਹੇ ਹਾਂ ਤੇ ਗੁਰਮੁਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਕਿਉਂ ਹੁੰਦੇ ਜਾ ਰਹੇ ਹਾਂ ਤੇ ਉਸਦੇ ਕੀ ਨੁਕਸਾਨ ਨੇ, ਇਸ ਲਈ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਸੋ ਡਾਕਟਰ ਸਾਹਿਬ, ਆਮ ਤੌਰ ਤੇ ਇੱਕ ਕਵੀ ਨੇ ਬੜਾ ਵਧੀਆ ਲਿਖਿਆ ਹੈ ਕਿ ਮਾਂ ਬੋਲੀ ਨੂੰ ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ। ਸੋ ਪੰਜਾਬ ਤੇ ਪੰਜਾਬੀ ਦੇ ਕੀ ਹਾਲਾਤ ਨੇ, ਕੀ ਐਸਾ ਹੋਣ ਜਾ ਰਿਹਾ ਹੈ ਜਿਹੜੀ ਮਾਂ ਬੋਲੀ ਪੰਜਾਬੀ ਹੈ ਜਾਂ ਅਸੀਂ ਪੰਜਾਬੀ ਹਾਂ, ਅਸੀਂ ਵੀ ਕੱਖਾਂ ਵਾਂਗੂ ਰੁਲਣ ਦੀ ਕਗਾਰ ਤੇ ਹਾਂ?
ਦੇਖੋ, ਇਹਦੇ ਦੋਨੋਂ ਪੱਖ ਨੇ, ਕਿਉਂਕਿ ਇੱਕ ਪੋਜ਼ੀਟਿਵ ਪੱਖ ਤਾਂ ਇਹ ਹੈਗਾ ਕਿ ਅਸੀਂ ਪੰਜਾਬ ਦੇ ਸੂਬੇ ਤੋਂ ਲੈ ਕੇ ਹਿੰਦੁਸਤਾਨ ਦੀਆਂ ਬਹੁਤ ਸਾਰੀਆਂ ਸਟੇਟਾਂ ਵਿੱਚ ਔਰ ਦੁਨੀਆ ਦੇ ਤਕਰੀਬਨ ਇੱਕ ਸੌ ਸੱਠ ਦੇਸ਼ਾਂ ਵਿੱਚ ਪੰਜਾਬੀ ਲੋਕ ਵਸਦੇ ਆ, ਔਰ ਪੰਜਾਬੀ ਬੋਲਣ ਤੇ ਸਮਝਣ ਵਾਲਿਆਂ ਦੀ ਗਿਣਤੀ ਵੀ ਕਰੋੜਾਂ ਵਿੱਚ ਹੈ।
ਜੀ ਬਿਲਕੁਲ ਹੈ।
ਤੇ ਜਿੱਥੇ ਵੀ ਪੰਜਾਬੀ ਗਏ ਨੇ, ਉਹ ਆਪਣੀ ਕਿਰਤ ਕਰਕੇ ਔਰ ਆਪਣੇ ਜਾਵੀਏ ਕਰਕੇ ਕਿ ਅਸੀਂ ਇੱਥੇ ਕੁਝ ਕਰਕੇ ਵਿਖਾਉਣਾ, ਤੇ ਆਪਣੀ ਭਾਸ਼ਾ ਨੂੰ ਵੀ ਉਹਨਾਂ ਨੇ ਨਾਲ ਜ਼ਰੂਰ ਸਾਂਭਿਆ।
ਜੀ।
ਜਿਵੇਂ ਕੈਨੇਡਾ ਦੇ ਵਿੱਚ ਬੜੀ ਅੱਛੀ ਭਾਸ਼ਾ ਦਾ ਸਤਿਕਾਰ ਹੈ, ਪੰਜਾਬੀ ਦਾ ਬੋਰਡ ਮਿਲ ਜਾਂਦੇ ਨੇ। ਵਿਦੇਸ਼ਾਂ ਦੇ ਗੁਰਦੁਆਰਿਆਂ ਵਿੱਚ ਵੀ ਸਾਡੇ ਪ੍ਰਬੰਧਕ ਆਪਣੀ ਅਗਲੀ ਪੀੜ੍ਹੀ ਨੂੰ ਪੰਜਾਬੀ ਸਿਖਾਉਣ ਵਾਸਤੇ ਕਲਾਸਾਂ ਲਾਉਂਦੇ ਨੇ। ਮੈਂ ਖੁਦ ਵੀ ਤਿੰਨ ਸਾਲ ਬਾਹਰ ਪੰਜਾਬੀ ਪੜ੍ਹਾਉਂਦਾ ਰਿਹਾ।
ਜੀ
ਤੇ ਪੰਜਾਬ ਦੇ ਵਿੱਚ ਵੀ ਚਲੋ ਮਾਹੌਲ ਹੈ ਪੰਜਾਬੀਆਂ ਦਾ, ਸੁਚੇਤਤਾ ਰਹਿਣੀ ਜ਼ਰੂਰੀ ਹੈ। ਜਿਵੇਂ ਪਿੱਛੇ ਜੇ ਰਿਪੋਰਟਾਂ ਆਈਆਂ ਜਾਂ ਸਾਡੇ ਇੱਕ ਬੜੇ ਨਾਮਵਰ ਸਾਹਿਤਕਾਰ ਨੇ ਲਿਖਿਆ ਕਿ ਜਿਹੜਾ ਸਿੱਖ ਆ ਔਰ ਜਿਹੜੀ ਪੰਜਾਬੀ ਹੈ, ਕੁਝ ਸਾਲਾਂ ਬਾਅਦ ਨਹੀਂ ਇਹ ਲੱਭੇਗੀ, ਇਹ ਦੁਰਲੱਭ ਹੋ ਜਾਏਗੀ।
ਜੀ।
ਪਰ ਇਹ ਉਹਦੀਆਂ ਕਿਆਸਰਾਈਆਂ ਸਨ, ਪਰ ਉਹ ਜਿਹੜੀਆਂ ਉਹਦੀਆਂ ਕਿਆਸਰਾਈਆਂ ਨੇ ਸਗੋਂ ਕਈ ਵਾਰੀ ਸਾਨੂੰ ਸੁਚੇਤ ਵੀ ਕਰਦੀਆਂ ਨੇ ਕਿ ਕਿਤੇ ਅਸੀਂ ਮਾਰ ਨਾ ਖਾ ਜਾਈਏ।
ਬਿਲਕੁਲ।
ਤਾਂ ਦੂਸਰਾ ਪੱਖ ਇਹ ਹੈ ਕਿ ਜਿੱਥੇ ਜਿਸ ਭਾਸ਼ਾ ਨੂੰ ਗੁਰੂ ਸਾਹਿਬਾਂ ਨੇ ਇੰਨਾ ਮਾਣ ਦਿੱਤਾ ਕਿ ਇੱਕ ਸਾਡਾ ਵਰਗ ਜਦੋਂ ਆਪਾਂ ਕਹਿੰਦੇ ਵੀ ਜਦ ਤੱਕ ਇਸ ਧਰਤੀ 'ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤਾਂ ਪੰਜਾਬੀ ਨੂੰ ਖਤਰਾ ਵੀ ਨਹੀਂ ਹੈ, ਕਿਉਂਕਿ ਗੁਰਮੁਖੀ ਲਿਪੀ ਵਿੱਚ ਹੈ, ਪੰਜਾਬੀ ਵਿੱਚ ਹੈ, ਔਰ ਪੜ੍ਹਨ ਵਾਲੇ ਲੋਕ ਆਉਂਦੇ ਰਹਿਣਗੇ, ਸਿੱਖਦੇ ਰਹਿਣਗੇ ਔਰ ਇਹਦਾ ਪ੍ਰਚਾਰ ਤੇ ਪਸਾਰ ਹੁੰਦਾ ਰਹੇਗਾ।
ਜੀ। ਜੀ।
ਪਰ ਜਿਸ ਤਰ੍ਹਾਂ ਜਿਸ ਨਜ਼ਰੀਏ ਤੋਂ ਆਪਾਂ ਸਮਾਜ ਨੂੰ ਜਾਗਰਤ ਕਰਦੇ ਹਾਂ ਜਾਂ ਜਿਸ ਤਰ੍ਹਾਂ ਆਪਾਂ ਵਿਸ਼ਾ ਲਿਆ ਹੋਇਆ, ਤੇ ਅਗਰ ਭੁੱਲਣਗੇ, ਜਿਹੜੀ ਇਹਦੇ ਵਿੱਚ ਇੱਕ ਬੜੀ ਵੱਡੀ ਇੱਕ ਸੁਨੇਹਾ ਹੈਗਾ ਕਿ ਜਦੋਂ ਤੁਸੀਂ ਮਾਂ ਬੋਲੀ ਨੂੰ ਭੁੱਲ ਜਾਓਗੇ, ਕੱਖਾਂ ਵਾਂਗੂ ਰੁਲ ਵੀ ਜਾਓਗੇ।
ਜੀ। ਜੀ।
ਮਾਂ ਤੇ ਹੁੰਦੀ ਮਾਂ ਵਾਕਣ, ਪਰ ਜਿਹੜੀ ਭਾਸ਼ਾ ਮਾਂ ਤੋਂ ਸਿੱਖੀ ਹੈ ਜਾਂ ਜਿਹੜੀ ਸਾਡੀ ਮਾਂ ਨੂੰ ਆਉਂਦੀ ਸੀ, ਉਸ ਭਾਸ਼ਾ ਦੀ ਵੀ ਇੱਕ ਅਹਿਮੀਅਤ ਹੁੰਦੀ ਹੈ। ਤਾਂ ਜਿਸ ਵੀ ਸਿਆਣੇ ਪੁਰਸ਼ ਨੇ ਲਿਖਿਆ, ਹੁਣ ਤਾਂ ਇਹ ਲੋਕ ਸਾਹਿਤ ਬਣ ਗਿਆ, ਵੀ ਜੇ ਤੁਸੀਂ ਇਹਨੂੰ ਭੁੱਲੋਗੇ ਤਾਂ ਤੁਸੀਂ ਫਿਰ ਕੱਖਾਂ ਵਾਂਗੂ ਰੁਲੋਗੇ।
ਬਿਲਕੁਲ ਹੁੰਦੀ ਹੈ। ਬਿਲਕੁਲ।
ਜਿਵੇਂ ਮਾਂ ਦੇ ਪਿਆਰ ਤੋਂ ਬਿਨਾਂ ਬੰਦਾ ਰੁਲਦਾ, ਜਿਵੇਂ ਧਰਤੀ ਮਾਂ ਦੇ ਪਿਆਰ ਤੋਂ ਬਿਨਾਂ ਰੁਲਦਾ, ਇਸੇ ਤਰ੍ਹਾਂ ਤੁਸੀਂ ਭਾਸ਼ਾ ਦੇ ਪਿਆਰ ਤੋਂ ਬਿਨਾਂ ਵੀ ਰੁਲੋਗੇ।
ਬਿਲਕੁਲ ਡਾਕਟਰ ਸਾਹਿਬ, ਜੇ ਦੇਖੀਏ ਪ੍ਰੈਕਟੀਕਲ ਪੱਖ ਤੋਂ ਜਾਂ ਮਾਨਸਿਕਤਾ ਦੇਖ ਲਈਏ ਬਾਕੀਆਂ ਦੇ ਕੰਪੈਰੀਟਿਵ, ਜਿਹੜੀ ਪੰਜਾਬੀਆਂ ਦੀ ਮਾਨਸਿਕਤਾ ਹੈਗੀ ਹੈ, ਇਹ ਅਸੀਂ ਵੱਡੇ ਸ਼ਹਿਰਾਂ ਵਿੱਚ ਦੇਖ ਲਈਏ, ਮੋਹਾਲੀ ਜਾਂ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ, ਉੱਥੇ ਮਾਂ-ਬਾਪ ਨੇ ਆਪਸ ਦੇ ਵਿੱਚ ਤਾਂ ਉਹ ਪੰਜਾਬੀ ਬੋਲਣਗੇ ਪਰ ਆਪਣੇ ਬੱਚਿਆਂ ਦੇ ਨਾਲ ਹਿੰਦੀ ਵਿੱਚ ਗੱਲ ਕਰਦੇ ਨੇ ਜਾਂ ਇੰਗਲਿਸ਼ ਦੇ ਵਿੱਚ। ਦੂਸਰੇ ਪਾਸੇ ਅਸੀਂ ਮਹਾਰਾਸ਼ਟਰ ਵਗੈਰਾ ਦੇਖ ਲਈਏ ਜਾਂ ਬੰਗਾਲ ਦੇ ਵਿੱਚ ਜਾਂ ਚਾਈਨਾ ਵਾਲਿਆਂ ਨੂੰ ਹੀ ਦੇਖ ਲਈਏ, ਉਹ ਆਪਣੀ ਲੈਂਗੁਏਜ ਨੂੰ ਕਦੇ ਵੀ ਨਹੀਂ ਛੱਡਦੇ।
ਬਿਲਕੁਲ,
ਬਿਹਾਰ ਨੂੰ ਦੇਖ ਲਈਏ, ਉਹ ਆਪਦੀ ਲੈਂਗੁਏਜ ਨੂੰ ਛੱਡਦੇ ਨਹੀਂ ਹੈ।
ਹਾਂਜੀ।
ਪਰ ਕਿਉਂ ਪੰਜਾਬੀਆਂ ਨੂੰ ਹੀ ਕਿਉਂ ਸ਼ਰਮ ਆਉਂਦੀ ਹੈ ਆਪਣੀ ਮਾਂ ਬੋਲੀ ਬੋਲਣ ਦੇ ਵਿੱਚ?
ਹਾਂ, ਸਭ ਤੋਂ ਵੱਡੀ ਗੱਲ ਇਹ ਹੈ ਚੇਤਨਤਾ ਦੀ ਕਿ ਸਾਨੂੰ ਆਪਣੀ ਭਾਸ਼ਾ ਤੇ ਮਾਣ ਕਰਨਾ ਜ਼ਰੂਰੀ ਹੈ। ਸਿਆਣੇ ਕਹਿੰਦੇ ਨੇ ਤੁਸੀਂ ਭਾਸ਼ਾਵਾਂ ਜਿੰਨੀਆਂ ਮਰਜ਼ੀ ਸਿੱਖੋ, ਮਾਂ ਇੱਕੋ ਹੁੰਦੀ, ਮਾਸੀਆਂ ਬਹੁਤ ਸਾਰੀਆਂ ਹੁੰਦੀਆਂ ਨੇ। ਇਹਦੇ ਤੱਤ ਨੂੰ ਇਹ ਸਮਝਣ ਦੀ ਲੋੜ ਹੈ ਕਿ ਬੱਚੇ ਦੀ ਮਾਤ ਭਾਸ਼ਾ ਤੇ ਇੱਕ ਹੋਏਗੀ, ਬਾਕੀ ਭਾਸ਼ਾਵਾਂ ਸਾਡੀਆਂ ਮਾਸੀਆਂ ਨੇ।
ਜੀ।
ਮਾਸੀਆਂ ਵੀ ਸਤਿਕਾਰ ਦੀਆਂ ਪਾਤਰ ਹੁੰਦੀਆਂ ਨੇ। ਤੁਸੀਂ ਇੰਗਲਿਸ਼ ਸਿੱਖੋ, ਫਾਰਸੀ ਸਿੱਖੋ, ਸੰਸਕ੍ਰਿਤ ਸਿੱਖੋ, ਹਿੰਦੀ ਸਿੱਖੋ, ਉਰਦੂ, ਜੋ ਮਰਜ਼ੀ ਸਿੱਖੋ, ਉਹ ਸਿੱਖਣਾ ਵੀ ਚਾਹੀਦਾ ਅੱਜ ਦੇ ਯੁੱਗ ਵਿੱਚ।
ਬਿਲਕੁਲ ਜ਼ਰੂਰੀ ਹੈ।
ਪਰ ਮਾਂ ਦਾ ਪਿਆਰ ਮਾਸੀਆਂ ਨਹੀਂ ਦੇ ਸਕਦੀਆਂ।
ਤਾਂ ਇਹ ਪਿਆਰ ਲਈ ਆਤਮ ਵਿਸ਼ਵਾਸ ਜ਼ਰੂਰੀ ਹੈ। ਜਿਵੇਂ ਤੁਸੀਂ ਕਿਹਾ, ਠੀਕ ਗੱਲ ਆ ਕਿ ਵੱਡਿਆਂ ਸ਼ਹਿਰਾਂ ਵਿੱਚ ਕਈ ਲੋਕ ਇਹਨੂੰ ਸਮਝਦੇ ਨੇ ਵੀ ਸ਼ਾਇਦ ਇਹ ਗਮਾਰਾਂ ਦੀ ਭਾਸ਼ਾ ਹੈ, ਸ਼ਾਇਦ ਪੇਂਡੂ ਭਾਸ਼ਾ ਹੈ।
ਹੂੰ।
ਤਾਂ ਇਹਦੇ ਬਾਰੇ ਇੱਕ ਤੱਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਦਿੱਤਾ ਹੈ ਕਿ ਜਿਸ ਧਰਤੀ ਦੇ ਲੋਕ ਆਪਣੀ ਖੁਰਾਕ, ਆਪਣੀ ਪੋਸ਼ਾਕ, ਆਪਣੀ ਭਾਸ਼ਾ ਜਦੋਂ ਵਿਸਾਰਨਗੇ ਨਾ, ਉਹ ਗੁਲਾਮਾਂ ਦੇ ਵੀ ਗੁਲਾਮ ਹੋਣਗੇ।
ਜੀ।
ਸਤਿਗੁਰਾਂ ਕਹਿੰਦਾ, ਖੱਤਰੀਆਂ ਤਾਂ ਧਰਮ ਛੋਡਿਆ ਮਲੇਛ ਭਾਖਿਆ ਗਹੀ। ਵੀ ਤੁਸੀਂ ਇੱਕ ਪਾਸੇ ਆਪਣਾ ਉਹ ਸ਼ਸਤਰਾਂ ਵਾਲਾ ਧਰਮ ਵੀ ਛੱਡਤਾ, ਭਾਸ਼ਾ ਤੁਸੀਂ ਮਲੇਛਾਂ ਵਾਲੀ ਪਕੜ ਕੇ ਬੈਠ ਗਏ, ਤਾਂ ਜ਼ਿੰਦਗੀ ਵਿੱਚ ਤੁਹਾਡੀ ਪਹਿਚਾਣ ਕਿਵੇਂ ਕਾਇਮ ਰਹੇਗੀ? ਇਸ ਲਈ ਜਿਹੜਾ ਆਤਮ ਵਿਸ਼ਵਾਸ ਹੈ ਉਹ ਆਪਣੀ ਭਾਸ਼ਾ ਤੇ ਹੋਣਾ ਚਾਹੀਦਾ। ਸਾਡੀ ਜਾਗਰਤੀ ਆਈ ਕਿ ਸਾਡਾ ਵੀ ਇੱਕ ਆਪਣਾ ਨਿਆਰਾ ਧਰਮ ਹੈ, ਸਾਡੀ ਇੱਕ ਆਪਣੀ ਭਾਸ਼ਾ ਹੈ, ਪਰ ਇਹ ਭਾਸ਼ਾ ਕਿਸੇ ਨੂੰ ਨਫ਼ਰਤ ਕਰਨੀ ਤਾਂ ਨਹੀਂ ਸਿਖਾਉਂਦੀ, ਇਹ ਤਾਂ ਸਾਡੀ ਖਿੱਤੇ ਦੀ ਭਾਸ਼ਾ ਹੈ।
ਬਿਲਕੁਲ।
ਜਿਵੇਂ ਤੁਸੀਂ ਕਿਹਾ ਚੈਨੀ ਲੋਕ ਚੈਨੀ ਹੋਣ ਤੇ ਮਾਣ ਕਰਦੇ ਨੇ, ਬੰਗਾਲੀ ਲੋਕ ਬੰਗਾਲੀ ਬੋਲਦੇ ਨੇ, ਤਾਂ ਹਰ ਧਰਤੀ ਦੇ ਲੋਕ ਆਪਣੀ ਭਾਸ਼ਾ ਤੇ ਸਵੈਮਾਣ ਜ਼ਰੂਰ ਕਰਨ।
ਬਿਲਕੁਲ।
ਇਸ ਲਈ ਜਿਹੜੀ ਆਪਾਂ ਪੇਰੈਂਟਸ ਦੀ, ਮਾਪਿਆਂ ਦੀ ਗੱਲ ਕੀਤੀ ਹੈ ਕਿ ਮਾਪਿਆਂ ਦੇ ਵਿੱਚ ਇੰਨਾ ਵਿਸ਼ਵਾਸ ਹੋਵੇ ਕਿ ਉਹਨਾਂ ਦੇ ਬੱਚੇ, ਮੇਰੇ ਖਿਆਲ ਜਿੰਨਾ ਵਧੀਆ ਅਸੀਂ ਪੰਜਾਬੀ 'ਚ ਬੋਲ ਸਕਦੇ ਹਾਂ ਔਰ ਜਿੰਨੀ ਵਧੀਆ ਸਾਡੇ ਰਿਸ਼ਤਿਆਂ ਦਾ ਸੰਬੰਧ ਹੈਗਾ।
ਜੀ।
ਆਪਾਂ ਇੱਕ ਇੱਕ ਗੱਲ ਪਹਿਲਾਂ ਵੀ ਕਰਦੇ ਸਾਂ ਵੀ ਭੂਆ, ਮਾਸੀ, ਚਾਚੀ, ਤਾਈ ਸਾਰੀਆਂ ਆਂਟੀਆਂ ਹੋ ਗਈਆਂ, ਪਰ ਆਂਟੀ ਦਾ ਇੱਕ ਕਾਮਨ ਵਰਡ ਹੈਗਾ, ਆਂਟੀ ਨਾਲ ਰਿਸ਼ਤੇ ਦਾ ਥੋੜ੍ਹਾ ਪਤਾ ਲੱਗਦਾ।
ਬਿਲਕੁਲ।
ਚਾਚੀ ਦਾ ਰਿਸ਼ਤਾ ਹੋਰ ਹੈ, ਤਾਈ ਦਾ ਹੋਰ ਹੈ, ਮਾਸੀ ਦਾ ਹੋਰ ਹੈ, ਭੂਆ ਦਾ ਹੋਰ ਹੈ, ਹਨਾ?
ਜੀ ਜੀ ਬਿਲਕੁਲ।
ਤੇ ਜਦੋਂ ਭੂਆ ਦਾ ਇੱਕ ਆਪਣਾ ਰਿਸ਼ਤਾ ਹੈਗਾ ਕਿ ਉਹ ਤੁਹਾਡੇ ਪਿਤਾ ਦੀ ਭੈਣ ਹੈਗੀ ਆ, ਮਾਮੀ ਦਾ ਰਿਸ਼ਤਾ ਹੋਰ ਹੈ, ਮਾਸੀ ਤੁਹਾਡੀ ਮਾਂ ਦੀ ਭੈਣ ਹੈ। ਜੇ ਸਾਰੀਆਂ ਨੂੰ ਆਂਟੀ ਆਂਟੀ ਕਰੋਗੇ ਤੇ ਰਿਸ਼ਤਿਆਂ ਦੀ ਤੁਹਾਨੂੰ ਪਰਿਭਾਸ਼ਾ ਤਾਂ ਕੋਈ ਵੀ ਨਹੀਂ ਆਉਂਦੀ।
ਬਿਲਕੁਲ। ਬਿਲਕੁਲ, ਔਰ ਸਿਰਫ ਪੰਜਾਬੀ ਭਾਸ਼ਾ ਹੀ ਹੈਗੀ ਹੈ ਮੈਨੂੰ ਲੱਗਦਾ ਦੁਨੀਆ ਦੇ ਵਿੱਚ ਜਿੱਥੇ ਇੰਨੇ ਰਿਸ਼ਤਿਆਂ ਦੇ ਨਾਮ ਨੇ।
ਹਾਂ
ਬਾਕੀ ਭਾਸ਼ਾਵਾਂ ਦੇ ਵਿੱਚ ਸਾਰੇ ਇੱਕ ਕਤਾਰ ਦੇ ਵਿੱਚ ਆ ਜਾਂਦੇ ਨੇ, ਚਾਚਾ, ਮਾਮਾ, ਤਾਇਆ, ਭੂਆ, ਅੰਕਲ, ਔਰ ਆਪਣੇ ਕੋਲ ਇੰਨੇ ਵਰਡਸ ਹੈਗੇ ਨੇ।
ਹਾਂ, ਇੰਨੇ ਵਰਡ ਨੇ। ਜਿਵੇਂ ਉਹ ਤਾਂ ਕਹਿੰਦੇ ਵੀ ਸੌ ਤਾਲਿਆਂ ਦੀ ਇੱਕੋ ਚਾਬੀ ਹੈ, ਵੀ ਜੇ ਕੋਈ ਆਇਆ, ਕੋਈ ਗੁਆਂਢੀ ਆਇਆ, ਚਾਚਾ ਆਇਆ, ਤਾਇਆ ਆਇਆ, ਫੁੱਫੜ ਆਇਆ, ਮਾਮਾ ਆਇਆ, ਸਾਰਿਆਂ ਨੂੰ ਅੰਕਲ ਕਹਿ ਕੇ ਸਾਰਤਾ, ਤਾਂ ਉਹਨੂੰ ਆਂਟੀ ਕਹਿ ਕੇ ਸਾਰਤਾ।
ਬਿਲਕੁਲ। ਜੀ।
ਇਹ ਸਾਡੀ ਰਿਸ਼ਤਿਆਂ ਨੂੰ ਤਾਂ ਪਰਿਭਾਸ਼ਿਤ ਕਰਦੀਆਂ ਨੇ। ਇਹ ਸਿਰਫ ਸਾਡੀ ਸੰਬੋਧਨਿਕ ਭਾਸ਼ਾ ਨਹੀਂ ਹੈਗੀ ਵੀ ਅਸੀਂ ਕਿਸੇ ਨੂੰ ਮਾਮੀ ਕਹਿੰਦੇ ਜਾਂ ਮਾਸੀ ਕਹਿੰਦੇ ਆ, ਉਹ ਸਾਡੇ ਰਿਸ਼ਤੇ ਦਾ ਵਿਸ਼ਲੇਸ਼ਣ ਕਰਦਾ ਸ਼ਬਦ ਵੀ ਤੇਰਾ ਇਹਦੇ ਨਾਲ ਕੀ ਰਿਸ਼ਤਾ ਬਣਦਾ।
ਜੀ ਜੀ। ਬਿਲਕੁਲ।
ਤੇ ਮੇਰਾ ਖਿਆਲ ਜਿਹੜਾ ਇਹ ਗਿਆਨ ਤੋਂ ਬੱਚਾ ਵਾਂਝਾ ਨਹੀਂ ਰਹਿਣਾ ਚਾਹੀਦਾ।
ਜੀ।
ਜਦੋਂ ਇਸ ਗਿਆਨ ਤੋਂ ਟੁੱਟਦਾ, ਉਹ ਤੁਹਾਡੇ ਸਾਹਿਤ ਤੋਂ ਟੁੱਟਦਾ।
ਜੀ ਜੀ ਬਿਲਕੁਲ ਡਾਕਟਰ ਸਾਹਿਬ। ਸੋ ਇੱਥੇ ਬੱਚਿਆਂ ਦੇ ਗਿਆਨ ਦੀ ਗੱਲ ਜਿਸ ਤਰ੍ਹਾਂ ਤੁਸੀਂ ਕੀਤੀ ਹੈ, ਮਾਂ-ਬਾਪ ਦੀ ਮਾਨਸਿਕਤਾ, ਤਾਂ ਜੇ ਵਿਗਿਆਨਿਕ ਸੱਚਾਈ ਦੇਖ ਲਈਏ, ਸਾਇੰਟੀਫਿਕ ਤੱਥ ਦੇਖ ਲਈਏ, ਪੇਰੈਂਟਸ ਦਾ ਆਮ ਤੌਰ ਤੇ ਇਹ ਬਹਾਨਾ ਹੁੰਦਾ, ਇਹ ਤਰਕ ਹੁੰਦਾ ਹੈ ਕਿ ਪੰਜਾਬੀ ਤਾਂ ਕੋਈ ਗੱਲ ਨਹੀਂ ਅਸੀਂ ਸਿਖਾ ਦੇਵਾਂਗੇ, ਪਰ ਇਹ ਇੰਗਲਿਸ਼ ਵਿੱਚੋਂ ਫਿਰ ਪਿੱਛੇ ਰਹਿ ਜਾਏਗਾ, ਹਿੰਦੀ ਵਿੱਚੋਂ ਪਿੱਛੇ ਰਹਿ ਜਾਏਗਾ ਜਾਂ ਕਿਸੇ ਹੋਰ ਲੈਂਗੁਏਜ ਵਿੱਚੋਂ ਪਿੱਛੇ ਰਹਿ ਜਾਏਗਾ। ਵਿਗਿਆਨਿਕ ਤੱਥ ਕੀ ਇਹ ਸਹੀ ਹੈ ਵੀ ਮਾਂ ਬੋਲੀ ਨੂੰ ਛੱਡ ਕੇ ਦੂਸਰੀ ਲੈਂਗੁਏਜ ਬੱਚਾ ਜ਼ਿਆਦਾ ਅਡਾਪਟ ਕਰਦਾ ਹੈ?
ਨਹੀਂ, ਇਹ ਨਾ ਮਨੋਵਿਗਿਆਨਕ ਤੌਰ ਤੇ ਵੀ ਔਰ ਅਧਿਆਪਨ ਦੇ ਤੌਰ 'ਤੇ ਵੀ ਇਹ ਸ਼ਬਦ ਉਹਨਾਂ ਦੇ ਮਨ ਵਿੱਚ ਗਲਤ ਬੈਠਾ ਹੋਇਆ। ਜਿਹੜਾ ਬੰਦਾ ਆਪਦੀ ਭਾਸ਼ਾ ਨੂੰ ਸ਼ੁੱਧ ਨਹੀਂ ਜਾਣਦਾ, ਉਹ ਦੂਜੀਆਂ ਭਾਸ਼ਾਵਾਂ ਬਾਰੇ ਵੀ ਬਹੁਤੀ ਸ਼ੁੱਧਤਾ ਜਾਂ ਬਹੁਤਾ ਮਿਹਨਤੀ ਨਹੀਂ ਹੋ ਸਕਦਾ।
ਨਹੀਂ।
ਤਾਂ ਆਮ ਤੌਰ 'ਤੇ ਸਾਡੇ ਸਕੂਲਾਂ ਕਾਲਜਾਂ ਵਿੱਚ ਵੀ ਕੁਝ ਬੱਚੇ ਜਿਹੜੇ ਕਿਸੇ ਖਾਸ ਐਕਟੀਵਿਟੀ ਵਿੱਚ ਹੁੰਦੇ ਨਾ, ਉਹ ਸਾਰੇ ਪਾਸੇ ਹੀ ਠੀਕ ਹੁੰਦੇ ਨੇ।
ਜੀ।
ਉਹ ਮਤਲਬ ਸੱਭਿਆਚਾਰਕ ਵਿੱਚ ਵੀ ਬਹੁਤ ਵਧੀਆ ਹੁੰਦੇ ਨੇ, ਉਹ ਪੜ੍ਹਾਈ ਵਿੱਚ ਵੀ ਬਹੁਤ ਵਧੀਆ ਹੁੰਦੇ ਨੇ, ਉਹ ਉਹਨਾਂ ਦਾ ਨੈਤਿਕ ਤੌਰ 'ਤੇ ਵੀ ਵਧੀਆ ਹੁੰਦੇ ਨੇ। ਅਤੇ ਜਿਹੜੇ ਸੁਸਤ ਹੁੰਦੇ ਨੇ, ਉਹ ਸਾਰੇ ਪਾਸੇ ਹੀ ਸੁਸਤ ਹੁੰਦੇ ਨੇ।
ਬਿਲਕੁਲ। ਬਿਲਕੁਲ।
ਪੰਜਾਬੀ 'ਚ ਕਹਿੰਦੇ ਜਿਹੜੇ ਲਾਹੌਰ ਕਮਲੇ ਉਹ ਪਿਸ਼ੌਰ ਵੀ ਕਮਲੇ। ਜਿਹੜਾ ਲਾਹੌਰ 'ਚ ਕਮਲਾ ਪਿਸ਼ੌਰ ਜਾ ਕੇ ਸਿਆਣਾ ਕਿਵੇਂ ਹੋ ਜਾਏਗਾ, ਹੈ ਨਾ?
ਜੀ ਜੀ।
ਤਾਂ ਇਹ ਸਾਡੀ ਗਲਤਫਹਿਮੀ ਸਾਨੂੰ ਤਿਆਗਣੀ ਚਾਹੀਦੀ ਹੈ। ਮੇਰਾ ਖਿਆਲ ਜਿਹੜਾ ਸਗੋਂ ਜਿਹਨੂੰ ਪੰਜਾਬੀ ਸ਼ੁੱਧ ਆਉਂਦੀ ਆ, ਉਹ ਇੰਗਲਿਸ਼ ਵੱਲੀ ਵੀ ਉਹਨੂੰ ਜ਼ਿਆਦਾ ਮਿਹਨਤ ਕਰੇਗਾ, ਉਹ ਹਿੰਦੀ ਸੰਸਕ੍ਰਿਤ ਵੱਲੀ ਵੀ ਕਰ ਲਏਗਾ, ਉਹਨੂੰ ਜਿਹੜੀ ਸਿਖਾਓਗੇ ਸਿੱਖ ਜਾਏਗਾ। ਔਰ ਜਦੋਂ ਤੁਸੀਂ ਕਹਿੰਦੇ ਹੋ ਸਿਖਾ ਲਾਂਗੇ, ਤਾਂ ਉਹਦਾ ਉਚਾਰਨ ਹਮੇਸ਼ਾ ਗਲਤ ਹੁੰਦਾ ਹੈ।
ਜੀ।
ਇਹ ਮੇਰਾ ਜਾਤੀ ਤਜਰਬਾ ਹੈ ਕਿ ਸਾਡੇ ਬੀ ਏ ਪਾਸ ਬੱਚੇ ਵੀ ਜੱਜੇ ਪੈਰ ਬਿੰਦੀ ਜ਼ਾ ਨਹੀਂ ਬੋਲਦੇ, ਜਾ ਬੋਲਦੇ ਨੇ।
ਹਾਂਜੀ।
ਉਹਨਾਂ ਨੂੰ ਸ਼ਾ, ਖਾ, ਗਾ, ਜ਼ਾ, ਫਾ ਦੀਆਂ ਧੁਨੀਆਂ ਵੀ ਕਲੈਰਿਟੀ ਕੋਈ ਨਹੀਂ ਹੈ। ਉਹਨਾਂ ਨੂੰ ਜਿਹੜਾ ਅਰਥ ਗਿਆਨ ਹੈ ਵੀ ਅਰਥ ਬਿੰਦੀ ਪਾਉਣ ਦੇ ਨਾਲ ਅਰਥ ਹੋਰ ਹੋ ਜਾਂਦਾ, ਜਾਂ ਡੰਡੀ ਕੰਨਾ ਪਾਉਣ ਦੇ ਨਾਲ ਅਰਥ ਬਦਲ ਜਾਂਦਾ। ਸ਼ਸਤਰ ਸ਼ਾਸਤਰ, ਮਤਲਬ ਇੱਕ ਪਾਸੇ ਸ਼ਸਤਰ ਵਿੱਦਿਆ ਹੈ, ਇੱਕ ਪਾਸੇ ਸ਼ਾਸਤਰ ਵਿੱਦਿਆ ਹੈ। ਇੱਕ ਪਾਸੇ ਸ਼ਾਸਤਰ ਗ੍ਰੰਥ ਹੋ ਗਿਆ, ਸ਼ਸਤਰ ਤੁਹਾਡੇ ਹਥਿਆਰ ਹੋ ਗਏ।
ਜੀ ਜੀ।
ਖਾਲਸਾ ਖਾਲਸਾ, ਇੱਕ ਪਾਸੇ ਖਾਲਸਾ ਪੰਜਾਬੀ 'ਚ ਪਵਿੱਤਰ ਹੈ ਤੇ ਖੱਖੇ ਪੈਰ ਬਿੰਦੀ ਪਾ ਦਿਓ ਖਾਲਸਾ ਪਰਸ਼ੀਅਨ ਦੇ ਵਿੱਚ ਜਿਹੜੀ ਜਾਇਦਾਦ ਸਿੱਧੀ ਬਾਦਸ਼ਾਹ ਦੇ ਅਧੀਨ ਹੈ, ਉਹ ਖਾਲਸਾ ਹੀ ਹੋ ਗਈ। ਤਾਂ ਪੈਰੀਂ ਬਿੰਦੀ ਪੈਣ ਦੇ ਨਾਲ ਜਫਰ ਜਾਲਣੇ ਜ਼ਫਰਨਾਮਾ।
ਜੀ।
ਹੁਣ ਜਫਰ ਜਾਲਣੇ ਪੰਜਾਬੀ ਦਾ ਸ਼ਬਦ ਹੈ ਦੁੱਖ ਸਹਿਣੇ, ਤੇ ਜ਼ਫਰ ਫਾਰਸੀ ਦੇ ਵਿੱਚ ਜ਼ਾ ਫਾ ਪੈਰ ਬਿੰਦੀ ਪਾ ਕੇ ਜਿੱਤ ਹੋ ਗਿਆ, ਫਤਿਹ ਹੋ ਗਿਆ, ਨਾਮਾ ਕਹਿੰਦੇ ਖਤ ਨੂੰ।
ਬਿਲਕੁਲ।
ਹੁਣ ਜੇ ਤੁਸੀਂ ਇਹਨੂੰ ਬੋਲੋਗੇ ਜਫਰਨਾਮਾ, ਇਹ ਬਣ ਜਾਏਗੀ ਦੁੱਖਾਂ ਦੀ ਚਿੱਠੀ।
ਹਾਂਜੀ।
ਜੇ ਤੁਸੀਂ ਬੋਲੋਗੇ ਜ਼ਫਰਨਾਮਾ, ਇਹ ਬਣ ਜਾਏਗੀ ਫਤਿਹ ਦਾ ਖੱਤ ਜਾਂ ਜਿੱਤ ਦੀ ਚਿੱਠੀ। ਤਾਂ ਇਹ ਜਿਹੜੀਆਂ ਛੋਟੀਆਂ-ਛੋਟੀਆਂ ਇਸ ਤਰ੍ਹਾਂ ਦੇ ਨੁਕਤੇ ਨੇ, ਇਹ ਅਰਥ ਬਹੁਤ ਵੱਡੇ ਰੱਖਦੇ ਨੇ ਔਰ ਇਹ ਸਮਝਾਉਣੇ ਤੇ ਸਮਝਣੇ ਸਾਰਿਆਂ ਲਈ ਜ਼ਰੂਰੀ ਨੇ, ਪਰ ਇਹਦੀ ਸ਼ੁੱਧਤਾ ਤੇ ਸਪਸ਼ਟਤਾ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਜਿੰਨੇ ਵੀ ਬੋਰਡ ਲਿਖੇ ਹੋਏ ਨੇ ਤਾਂ ਮੈਕਸੀਮਮ ਸਾਡੇ ਗਲਤ ਆਉਂਦੇ ਨੇ। ਵੀ ਇੱਕ ਪਾਸੇ ਸਾਡੀ ਇਹ ਮਾਤ ਭਾਸ਼ਾ ਹੈ, ਫਿਰ ਸਿਹਾਰੀਆਂ ਬਿਹਾਰੀਆਂ ਡੰਡੀਆਂ ਕੌਮੇ ਬਿੰਦਿਆਂ ਦਾ ਕਿਸੇ ਨੂੰ ਖਿਆਲ ਹੀ ਨਹੀਂ।
ਬਿਲ ਬਿਲਕੁਲ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਪ੍ਰੋਫੈਸਰ ਹੋ, ਤੁਹਾਡਾ ਵਿਦਿਆਰਥੀਆਂ ਦੇ ਨਾਲ ਵਾਹ ਪੈਂਦਾ ਹੈ। ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਜਿਹੜੀ ਇਹ ਵਿਆਕਰਨ, ਜਿਸ ਤਰ੍ਹਾਂ ਤੁਸੀਂ ਸਿਹਾਰੀ ਬਿਹਾਰੀ ਦੀ ਗੱਲ ਕੀਤੀ ਹੈ, ਵਿਦਿਆਰਥੀਆਂ ਨੂੰ ਨਾਮ ਵੀ ਨਹੀਂ ਪਤਾ ਹੁੰਦੇ, ਛੋਟੀ ਵੱਡੀ ਮਾਤਰਾ ਕਹਿ ਕੇ ਉਹ ਇਹਨਾਂ ਨੂੰ ਸੰਬੋਧਨ ਕਰਦੇ ਨੇ। ਸੋ ਲਿਖਤੀ ਜਿਹੜੀ ਲੈਂਗੁਏਜ ਹੈ ਉਹਦੇ 'ਚ ਕਿੰਨਾ ਕੁ ਨਿਘਾਰ ਹੈ ਅੱਜ ਕੱਲ੍ਹ ਸਟੂਡੈਂਟਸ ਦੀ 'ਚ?
ਲਿਖਤੀ 'ਚ ਜ਼ਿਆਦਾ ਨਿਘਾਰ ਆਇਆ, ਕਿਉਂਕਿ ਇੱਕ ਤਾਂ ਜਿਹੜਾ ਮਾਡਰਨ ਮੀਡੀਆ ਹੈ, ਹਰ ਇੱਕ ਕੋਲੇ ਮੋਬਾਈਲ ਹੈ, ਹਰ ਇੱਕ ਦੇ ਘਰ ਵਿੱਚ ਢਾਈ ਢਾਈ ਸੌ ਚੈਨਲ ਚੱਲ ਰਿਹਾ।
ਜੀ।
ਤਾਂ ਮਨੋਰੰਜਨ ਤੱਕ ਬੱਝ ਕੇ ਰਹਿ ਗਏ ਬੱਚੇ। ਨਾ ਨਿਊਜ਼ਪੇਪਰ ਅਖਬਾਰ ਪੜ੍ਹਦੇ ਨੇ, ਨਾ ਚੰਗੇ ਮੈਗਜ਼ੀਨ ਪੜ੍ਹਦੇ ਨੇ, ਨਾ ਐਕਸਟਰਾ ਕੋਈ ਕਿਤਾਬਾਂ ਪੜ੍ਹਦੇ ਨੇ ਵੀ ਜਿਹੜੀਆਂ ਸਾਹਿਤ ਦੀਆਂ ਨੇ, ਬਹੁਤ ਅੱਛਾ ਸਾਹਿਤ ਆ, ਅਮੀਰ ਸਾਹਿਤ ਹੈ।
ਗੂਗਲ ਕਲਚਰ ਹੋ ਗਿਆ।
ਹਾਂ, ਤੇ ਜਿਹੜਾ ਲਿਖਣ ਹੈ, ਜਿਹੜੀ ਹੱਥ ਹੱਥ ਲਿਖਤ ਕਹਿ ਲਓ, ਸੁੰਦਰ ਲਿਖਾਈ ਕਹਿ ਲਓ, ਉਹ ਜ਼ਿਆਦਾ ਹੀ ਖਰਾਬ ਹੈ, ਕਿਉਂਕਿ ਉਹਨਾਂ ਨੇ ਅਭਿਆਸ ਛੱਡਤਾ।
ਜੀ।
ਅਸੀਂ ਫੱਟੀਆਂ ਵੀ ਛੱਡਤੀਆਂ, ਬਾਲ ਪੈਨ 'ਤੇ ਆ ਗਏ, ਉਹ ਵੀ ਅਸੀਂ ਪੇਪਰਾਂ ਦੇ ਦਿਨਾਂ 'ਚ ਹੀ ਸਾਡੇ ਬੱਚੇ ਚੁੱਕਣ ਦੀ ਕੋਸ਼ਿਸ਼ ਕਰਦੇ ਨੇ।
ਬਿਲਕੁਲ।
ਤਾਂ ਇਹ ਜਿਹੜੀ ਲਿਖਾਈ, ਜਿਹੜੀ ਸੁੰਦਰਤਾ ਅੱਗੇ ਬਣਾਈ ਜਾਂਦੀ ਸੀ ਅਧਿਆਪਕਾਂ ਵੱਲੋਂ ਪ੍ਰਾਇਮਰੀ ਪੱਧਰ 'ਤੇ, ਉਹ ਡਾਊਨਫਾਲ ਆ, ਬਹੁਤ ਜ਼ਿਆਦਾ ਗਿਰਾਵਟ ਹੈ।
ਜੀ।
ਅਤੇ ਸੁੰਦਰ ਲਿਖਣਾ ਵੀ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸ਼ਕਤੀ, ਇੱਕ ਕਲਾ ਹੈਗੀ ਆ। ਇਹਦੇ 'ਚੋਂ ਸਾਡੇ ਬੱਚੇ ਟੁੱਟ ਰਹੇ ਨੇ।
ਬਿਲਕੁਲ।
ਮਤਲਬ ਪਹਿਨਣ ਪਚਰਨ ਲਈ ਤਾਂ ਆਪਣੇ ਆਪ ਨੂੰ ਸੁੰਦਰ ਬਣਾ ਰਹੇ ਨੇ, ਪਰ ਉਹਨਾਂ ਦੀਆਂ ਹੱਥਾਂ ਦੀ ਲਿਖਾਈ ਹਰ ਭਾਸ਼ਾ ਬਾਰੇ ਹੀ ਕਈ ਵਾਰੀ ਨਹੀਂ ਉਨੀ ਸੁੰਦਰਤਾ ਆਉਂਦੀ, ਕਿਉਂਕਿ ਲਿਖਣਾ ਵੀ ਇੱਕ ਅਭਿਆਸ ਹੈ।
ਜੀ।
ਤਾਂ ਜਦੋਂ ਅਭਿਆਸ ਛੱਡ ਦੇਣਗੇ ਤੇ ਸ਼ੁੱਧਤਾ ਤੇ ਸਪਸ਼ਟਤਾ ਵੀ ਖਤਮ ਹੋਏਗੀ।
ਜੀ।
ਇਸ ਕਰਕੇ ਇਹਦੇ ਲਈ ਵੀ ਜਾਗਰਤੀ ਜਿਹੜੀ ਹੈ ਭਾਸ਼ਾ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈਗੀ।
ਜੀ ਬਿਲਕੁਲ ਡਾਕਟਰ ਸਾਹਿਬ। ਸੋ ਇਹਦੇ ਵਿੱਚ ਵਿਦਿਆਰਥੀਆਂ ਦਾ, ਅਧਿਆਪਕਾਂ ਦਾ, ਪ੍ਰੋਫੈਸਰਸ ਦਾ ਕਿੰਨਾ ਕੁ ਯੋਗਦਾਨ ਹੈ ਭਾਸ਼ਾ ਦੀ ਸ਼ੁੱਧਤਾ ਨੂੰ ਬਰਕਰਾਰ ਰੱਖਣ ਵਿਦਿਆਰਥੀ, ਕਿਉਂਕਿ ਉਹਨਾਂ ਲਈ ਇਹ ਕੋਈ ਗਲਤੀਆਂ ਨਹੀਂ ਹੈਗੀਆਂ, ਇਹ ਜਿਹੜੀ ਵਿਆਕਰਣ ਹੈ ਉਹਨੂੰ ਬਰੀਕੀ ਨਾਲ ਸਮਝਦੇ ਹੀ ਨਹੀਂ ਹੈਗੇ ਸਟੂਡੈਂਟ, ਟਿੱਪੀ ਬਿੰਦੀ ਉਹਨਾਂ ਲਈ ਮਾਈਨਰ ਹੈ, ਉਹ ਇਹਨਾਂ ਤੋਂ ਬਿਨਾਂ ਹੀ ਲਿਖ ਦੇਣਗੇ ਪੰਜਾਬੀ ਦੇ ਵਰਡਸ, ਉਹਨਾਂ ਨੂੰ ਲੱਗਦਾ ਕਿ ਕੋਈ ਗੱਲ ਨਹੀਂ।
ਦੇਖੋ, ਪੰਜਾਬੀ ਵਿੱਚ ਜਿੱਥੇ ਪੈਂਤੀ ਅੱਖਰ ਸਾਡੇ ਪੂਰਨ ਨੇ, ਉੱਥੇ ਪੰਜਾਂ 'ਚ ਪੈਰੀਂ ਬਿੰਦੀ ਆ, ਤੇਰਾਂ ਲਗਾ ਮਾਤਰਾ ਨੇ, ਜੇ ਇਕੱਲੀ ਪੰਜਾਬੀ ਦੀ ਗੱਲ ਕਰੀਏ ਤਾਂ।
ਹੂੰ।
ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਚਾਹੇ ਕੋਈ ਬੁਲਾਰਾ ਹੋਵੇ, ਟੀਚਰ ਹੋਵੇ, ਪ੍ਰੋਫੈਸਰ ਹੋਵੇ, ਇਹਦੀ ਸ਼ੁੱਧਤਾ ਤੇ ਸਪਸ਼ਟਤਾ, ਕਿਉਂਕਿ ਬੰਦੇ ਦੇ ਬੋਲੇ ਵੀ ਸ਼ੁੱਧ ਤੇ ਲਿਖੇ ਵੀ ਸ਼ੁੱਧ ਤੇ ਸਮਝੇ ਵੀ ਸ਼ੁੱਧ, ਅਸਲ ਵਿੱਚ ਫੇਰ ਤੁਸੀਂ ਭਾਵ ਅਰਥਾਂ ਨੂੰ ਇਹ ਬਹੁਤ ਲਾਗੇ ਹੁੰਦੇ ਹੋ।
ਜੀ।
ਤਾਂ ਕਿਸੇ ਸ਼ਬਦ ਬਾਰੇ ਉਹਦੇ ਜਿਹੜੇ ਭਾਵ ਅਰਥਾਂ ਨੂੰ ਸਮਝਣਾ, ਤੁਹਾਡੀ ਸ਼ੁੱਧਤਾ ਸਪਸ਼ਟਤਾ ਵੀ ਜ਼ਰੂਰੀ ਹੈ। ਇਹ ਸਾਡੀ ਸਾਰਿਆਂ ਦੀ, ਕਿਉਂਕਿ ਮੀਡੀਆ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਵੀ ਭਾਵੇਂ ਕੋਈ ਅਖਬਾਰ ਛਪਦੇ ਨੇ, ਹਾਲਾਂਕਿ ਸਾਡੇ ਅਖਬਾਰਾਂ ਵਿੱਚ ਬਹੁਤ ਘੱਟ ਗਲਤੀਆਂ ਹੁੰਦੀਆਂ ਨੇ, ਕਦੇ ਕਦੀ ਕੋਈ ਟਾਵੀਆਂ ਟਾਵੀਆਂ ਆਉਂਦੀਆਂ ਨੇ, ਪਰ ਉਹ ਬਹੁਤ ਸੁਚੇਤ ਹੋ ਕੇ ਛਪਦੇ ਨੇ।
ਬਿਲਕੁਲ। ਜੀ।
ਮੈਗਜ਼ੀਨ ਕੁਝ ਬਹੁਤ ਸੁਚੇਤ ਹੋ ਕੇ ਛਪਦੇ ਨੇ। ਪੁਸਤਕਾਂ ਪ੍ਰੂਫ ਰੀਡਰ ਮੈਕਸੀਮਮ ਜਿਹੜੀ ਕੋਸ਼ਿਸ਼ ਕਰਦੇ ਨੇ ਵੀ ਕਈ ਕਈ ਵਾਰੀ ਪੜ੍ਹੇ, ਕੋਈ ਟਾਵੀਂ ਟਾਵੀਂ ਗਲਤੀ ਲੱਭੇਗੀ, ਪਰ ਫਿਰ ਵੀ ਸਾਡੇ ਸਾਹਿਤ ਵਿੱਚ ਬਹੁਤ ਸਪਸ਼ਟਤਾ ਹੁੰਦੀ ਹੈ, ਮਤਲਬ ਉਹਦੀ ਸਾਨੂੰ ਮਿਲਦੀ ਹੈ।
ਜੀ ਜੀ ਬਿਲਕੁਲ।
ਇਸ ਲਈ
ਮੀਡੀਆ ਦੀ ਜੇ ਗੱਲ ਕਰ ਲਈਏ ਤਾਂ ਜਿਹੜਾ ਇਲੈਕਟ੍ਰੋਨਿਕ ਮੀਡੀਆ, ਜਿਹੜੇ ਪੰਜਾਬੀ ਚੈਨਲ ਨੇ, ਉੱਥੇ ਵੀ ਬੜਾ ਬੁਰਾ ਹਾਲ ਹੁੰਦਾ ਹੈ।
ਹਾਂ, ਉਹ ਉੱਥੇ ਆ ਕੇ ਪ੍ਰੋਬਲਮ ਆਉਂਦੀ ਹੈ ਕਿ ਉਹਨਾਂ ਉਹ ਉੱਥੇ ਇਹ ਜ਼ਰੂਰ ਸਪਸ਼ਟਤਾ ਹੋਣੀ ਚਾਹੀਦੀ ਹੈ ਕਿ ਅਸੀਂ ਇੱਕ ਜ਼ਿੰਮੇਵਾਰ ਲੋਕ ਹਾਂ।
ਜੀ।
ਜ਼ਿੰਮੇਵਾਰ ਦੇ ਵਿੱਚ ਸਾਨੂੰ ਭਾਵੇਂ ਸਪੈਸ਼ਲਿਸਟ ਲੋਕ ਭਰਤੀ ਕਰਨੇ ਪੈਣ ਉਸ ਭਾਸ਼ਾ ਦੇ, ਪਰ ਸਾਡੀ ਲਿਖਤ ਜਿਹੜੀ ਜਿਹੜੀ ਸਾਰੀ ਦੁਨੀਆ ਦੇ ਸਾਹਮਣੇ ਜਾਂ ਅਸੀਂ ਫੁੱਟ ਨੋਟ 'ਤੇ ਜੋ ਵੀ ਨਾਲ ਨਾਲ ਦਿੰਦੇ ਹਾਂ, ਤਾਂ ਉਹ ਸਾਡੀ ਬਹੁਤ ਹੀ ਸਾਫ਼ ਸੁਥਰੀ ਔਰ ਸ਼ੁੱਧ ਹੋਣੀ ਚਾਹੀਦੀ ਹੈ।
ਬਿਲਕੁਲ।
ਉੱਥੇ ਲਗਾ ਮਾਤਰਾ ਦੀਆਂ ਬਹੁਤ ਸਾਰੀਆਂ ਗਲਤੀਆਂ ਆਉਂਦੀਆਂ ਨੇ, ਅਕਸਰ ਆਉਂਦੀਆਂ ਨੇ, ਅਕਸਰ ਆਉਂਦੀਆਂ ਨੇ।
ਬਿਲਕੁਲ। ਜੀ ਬਿਲਕੁਲ ਡਾਕਟਰ ਸਾਹਿਬ। ਸੋ ਕਈ ਸਟੂਡੈਂਟ ਜਿਸ ਤਰ੍ਹਾਂ ਪੰਜਾਬੀ ਸਟੂਡੈਂਟ ਹੁੰਦੇ ਨੇ, ਆਪਣਾ ਸਾਡਾ ਵੀ ਵਾਹ ਪੈਂਦਾ, ਅਸੀਂ ਵੀ ਸਟੂਡੈਂਟ ਲਾਈਫ ਦੇ ਵਿੱਚੋਂ ਆਏ ਹਾਂ। ਆਪਣੇ ਸਾਥੀਆਂ ਨੂੰ ਵੀ ਜੇ ਅਸੀਂ ਕਹੀਏ ਕਿ ਤੁਸੀਂ ਕਿਉਂ ਆਪਣੀ ਲੈਂਗੁਏਜ ਛੱਡ ਕੇ ਦੂਸਰੀ ਦੀ ਵਰਤੋਂ ਕਰਦੇ ਹੋ ਜਿੱਥੇ ਲੋੜ ਹੈ ਹੀ ਨਹੀਂ, ਤੁਸੀਂ ਕਿਉਂ ਦੂਸਰਿਆਂ ਨੂੰ ਇੰਪ੍ਰੈਸ ਕਰਨ ਦੇ ਲਈ ਹੋਰ ਲੈਂਗੁਏਜ ਦੇ ਵਿੱਚ ਗੱਲ ਕਰਦੇ ਹੋ, ਤਾਂ ਉਹਨਾਂ ਦਾ ਇਹ ਕਹਿਣਾ ਹੁੰਦਾ ਕਿ ਮਾਂ ਬੋਲੀ ਦਾ ਕੀ ਮਹੱਤਵ ਹੈ, ਜੇ ਛੱਡ ਦੇਵਾਂਗੇ ਦੂਸਰੀ ਭਾਸ਼ਾ ਬੋਲ ਲਵਾਂਗੇ ਤਾਂ ਕੀ ਨੁਕਸਾਨ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਕੀ ਮਹੱਤਵ ਹੈ ਮਾਂ ਬੋਲੀ ਦਾ?
ਮੇਰਾ ਖਿਆਲ ਪਹਿਲਾਂ ਤਾਂ ਉਹਨਾਂ ਨੂੰ ਇਹ ਦੱਸਣ ਦੀ ਲੋੜ ਆ ਵੀ ਜਿੰਨਾ ਮਾਂ ਦਾ ਮਹੱਤਵ ਆ ਜ਼ਿੰਦਗੀ 'ਚ, ਓਨਾ ਹੀ ਮਾਂ ਬੋਲੀ ਦਾ ਮਹੱਤਵ ਹੈ।
ਜੀ।
ਜਦੋਂ ਸਾਡੀਆਂ ਇਹ ਭਾਵਨਾਵਾਂ ਜਾਗਰਤ ਹੋਣਗੀਆਂ ਨਾ, ਵੀ ਜੇ ਅਸੀਂ ਕਹੀਏ ਵੀ ਵੱਡੇ ਹੋ ਜਾਈਏ ਅਸੀਂ ਕਿ ਵੀ ਮਾਂ ਦਾ ਮਹੱਤਵ ਕੋਈ ਨਹੀਂ ਹੈਗਾ, ਤਾਂ ਇਹ ਓਨੇ ਹੀ ਦਗਾ ਹੋਏਗਾ ਆਪਣੀ ਬੋਲੀ ਦੇ ਨਾਲ, ਮਾਂ ਬੋਲੀ ਦਾ ਕੀ ਮਹੱਤਵ ਹੈ। ਇਹ ਠੀਕ ਹੈ ਕਿ ਜਿਹੜੀ ਅੰਗਰੇਜ਼ੀ ਹੈ ਇਹ ਹੁਣ ਬਹੁਤ ਸਾਰੇ ਦੇਸ਼ਾਂ ਵਿੱਚ ਬੋਲੀ ਜਾਂਦੀ ਹੈ, ਇਹ ਸਾਡੀ ਅੰਤਰ ਸੰਬੰਧ ਦੀ ਭਾਸ਼ਾ ਹੈਗੀ ਹੈ। ਬਹੁਤ ਸਾਰੀਆਂ ਜਿਹੜੀਆਂ ਖਾਸ ਡਿਗਰੀਆਂ ਨੇ ਉਹ ਭਾਸ਼ਾ 'ਤੇ ਨਿਰਭਰ ਹੁੰਦੀਆਂ ਨੇ। ਔਰ ਚੰਗੀ ਗੱਲ ਆ ਕਿ ਸਾਨੂੰ ਇੰਗਲਿਸ਼ ਜਿਹੜੀ ਹੈ ਚੰਗੀ ਆਉਣੀ ਚਾਹੀਦੀ ਹੈ, ਬੋਲਣੀ ਵੀ ਚਾਹੀਦੀ ਹੈ।
ਬਿਲਕੁਲ। ਬਿਲਕੁਲ।
ਕੁਝ ਸ਼ਬਦ ਇੱਕ ਦੂਜੀਆਂ ਭਾਸ਼ਾਵਾਂ ਵਿੱਚ ਸਮਿਲਿਤ ਵੀ ਹੈਗੇ ਨੇ। ਪੰਜਾਬੀ ਵਿੱਚ ਬਹੁਤ ਸਾਰੇ ਅੰਗਰੇਜ਼ੀ ਦੇ, ਸੰਸਕ੍ਰਿਤ ਦੇ, ਹੋਰ ਅਰਬੀ ਦੇ, ਬਾਕੀ ਭਾਸ਼ਾਵਾਂ ਦੇ ਸ਼ਬਦ ਇਹਦੇ ਵਿੱਚ ਕਿ ਸ਼ਾਮਲ ਵੀ ਹੋ ਗਏ ਨੇ। ਜਿਵੇਂ ਮੈਂ ਕਹਿੰਦਾ ਉਹਨਾਂ ਬੱਸ 'ਚ ਬਹਿ ਜਾਓ, ਸਾਰੇ ਸ਼ਬਦ ਅੰਗਰੇਜ਼ੀ ਦੇ ਨੇ, bus, driver, tyre, tube, whistle, ticket, checker.
ਜੀ ਜੀ
ਇਹ ਬੇਸਿਕਲੀ ਇੰਗਲਿਸ਼ ਜਿਹੜੀ ਹੈ ਇਹ ਆਪਣੇ ਆਪ ਵਿੱਚ ਇਹਦਾ ਪੰਜਾਬੀਕਰਨ ਹੋ ਗਿਆ।
ਹਾਂਜੀ।
ਸਾਡਾ ਅਨਪੜ੍ਹ ਬੰਦਾ ਵੀ ਕਹਿੰਦਾ ਵੀ ਬੱਸ 'ਤੇ ਚੜ੍ਹ ਗਿਆ, ਟਿਕਟ ਲੈ ਲਈ ਹੈ, ਕੰਡਕਟਰ ਆ ਗਿਆ, ਡਰਾਈਵਰ ਚਲਾ ਰਿਹਾ।
ਜੀ ਜੀ
ਸ਼ਬਦ ਇੰਗਲਿਸ਼ ਦੇ ਨੇ, ਪੰਜਾਬੀਕਰਨ ਹੋ ਗਿਆ।
ਜੀ। ਤੇ ਬੱਸ ਦੀ ਪੰਜਾਬੀ ਕੀ ਹੋਏਗੀ ਡਾਕਟਰ?
ਵੇਖੋ ਬੱਸ ਸਾਡੇ ਲੋਕ ਸਾਹਿਤ ਵਿੱਚ ਤਾਂ ਇਹਨੂੰ ਲਾਰੀ ਬੋਲਦੇ ਸਨ, ਤੇ ਲਾਰੀ ਨੂੰ ਹੁਣ ਕੋਈ ਇਹ ਸ਼ਬਦ ਯੂਜ਼ ਨਹੀਂ ਕਰਦਾ।
ਜੀ।
ਇਹ ਸਾਡੀ ਭਾਸ਼ਾ 'ਚ ਨਾ ਇਹ ਅਮੀਰੀ ਵੀ ਆ ਪੰਜਾਬੀ 'ਚ।
ਬਿਲਕੁਲ।
ਇਹਨੇ ਹਰ ਭਾਸ਼ਾ ਦੇ ਸ਼ਬਦ ਦਾ ਪੰਜਾਬੀਕਰਨ ਆਪਣੇ ਆਪ ਵਿੱਚ ਜਜ਼ਬ ਕਰ ਲਿਆ। ਜਿਵੇਂ ਪਾਣੀ 'ਚ ਸ਼ਕਤੀ ਹੁੰਦੀ ਨਾ ਹਰ ਰੰਗ ਨੂੰ ਗ੍ਰਹਿਣ ਕਰਨ ਦੀ, ਤੇ ਸਾਡੀ ਇਹ ਭਾਸ਼ਾ 'ਚ ਸ਼ਕਤੀ ਵੀ ਹੈਗੀ ਆ ਕਿ ਇਹਨੇ ਪਤਾ ਨਹੀਂ ਕਿੰਨੀਆਂ ਭਾਸ਼ਾਵਾਂ ਦੇ ਸ਼ਬਦ ਜਿਹੜੇ ਆ ਉਹ ਆਪਣੇ ਵਿੱਚ ਸ਼ਾਮਲ ਕਰਨੇ, ਉਹ ਉਹਦਾ ਉਹ ਪੰਜਾਬੀ ਹੋ ਗਏ ਨੇ।
ਜੀ ਜੀ।
ਉਹ ਸਾਨੂੰ ਲੱਗਦਾ ਕਿ ਸਾਡੇ ਪੰਜਾਬੀ ਦੇ ਸ਼ਬਦ ਨੇ।
ਬਿਲਕੁਲ।
ਕੁਝ ਠੀਕ ਆ ਸਾਡੀ ਬੋਲਚਾਲ ਵਿੱਚ ਕੁਝ ਸ਼ਬਦ ਸਹਿਜ ਭਾਵੀ ਇੰਗਲਿਸ਼ ਦੇ ਪੜ੍ਹਿਆਂ ਲਿਖਿਆਂ 'ਚ ਸ਼ਾਮਲ ਹੋ ਗਏ ਨੇ, ਇਹ ਕੋਈ ਬੁਰਾਈ ਨਹੀਂ ਹੈ, ਪਰ ਫੇਰ ਵੀ ਸਾਨੂੰ ਆਪਣੀ ਪੰਜਾਬੀ ਦੀ ਸ਼ੁੱਧਤਾ, ਸਪਸ਼ਟਤਾ ਬੱਚਿਆਂ ਦੇ ਮਨ 'ਚ ਹੋਵੇ ਕਿ ਪੰਜਾਬੀ ਬੋਲਣਾ ਕੋਈ ਬੁਰਾਈ ਨਹੀਂ ਹੈ।
ਜੀ ਜੀ। ਸੋ ਡਾਕਟਰ ਸਾਹਿਬ, ਇੱਕ ਤੁਲਨਾ ਦੀ ਗੱਲ ਕਰ ਲਈਏ ਪੰਜਾਬੀ ਬੋਲਣ ਦੇ ਵਿੱਚ ਪੰਜਾਬ ਦੀ ਤੇ ਵਿਦੇਸ਼ਾਂ ਦੀ। ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਸੀ ਕਿ ਜਦੋਂ ਅਸੀਂ ਕਿਸੇ ਚੀਜ਼ ਨਾਲੋਂ ਦੂਰ ਹੋ ਜਾਂਦੇ ਹਾਂ ਫਿਰ ਉਹਦੀ ਅਹਿਮੀਅਤ ਦਾ ਪਤਾ ਲੱਗ ਜਾਂਦਾ ਹੈ। ਚਾਹੇ ਲਿਖਣ ਦੇ ਵਿੱਚ ਬਾਹਰਲੇ ਜਿਹੜੇ ਵਿਦੇਸ਼ੀ ਬੱਚੇ ਨੇ, ਉੱਥੇ ਜੰਮੇ ਪਲੇ ਨੇ, ਪੰਜਾਬੀਆਂ ਦੇ ਘਰਾਂ ਦੇ ਵਿੱਚ ਲਿਖਣ ਵਿੱਚ ਚਾਹੇ ਕਮਜ਼ੋਰ ਹੋਣ, ਉਹਨਾਂ ਨੂੰ ਨਾ ਆਉਂਦੀ ਹੋਵੇ, ਪਰ ਪੰਜਾਬੀ ਬੋਲਦੇ ਜ਼ਰੂਰ ਨੇ। ਇਹ 'ਚ ਤੁਸੀਂ ਕਹੋਗੇ ਕਿ ਵਿਦੇਸ਼ੀ ਪੰਜਾਬੀ ਮੋਹਰੀ ਨੇ ਪੰਜਾਬੀ ਬੋਲਣ ਦੇ ਵਿੱਚ, ਉਹ ਇਸ ਚੀਜ਼ ਤੇ ਮਾਣ ਮਹਿਸੂਸ ਕਰਦੇ ਨੇ?
ਮੇਰਾ ਖਿਆਲ ਜਦੋਂ ਬੰਦਾ ਆਪਣੀ ਧਰਤੀ ਤੋਂ ਦੂਰ ਜਾਂਦਾ ਨਾ, ਉਹਦਾ ਪਿਆਰ ਜ਼ਿਆਦਾ ਪਨਪਦਾ, ਉਹ ਆਪਣੀ ਉਹ ਐਡਰੈਸ ਵੀ ਰੱਖਦਾ।
ਬਿਲਕੁਲ।
ਇਹ ਸਾਡੇ ਖਾਸ ਕਰਕੇ ਸਾਰਿਆਂ ਮੁਲਕਾਂ ਵਿੱਚ ਮੈਨੂੰ ਲੱਗਾ ਕਿ ਉਹਨਾਂ ਲੋਕਾਂ ਦੇ ਮਨ 'ਚ ਹੈ ਕਿ ਸਾਡੇ ਬੱਚੇ ਆਪਣੇ ਸੱਭਿਆਚਾਰ ਤੋਂ, ਧਰਮ ਤੋਂ, ਭਾਸ਼ਾ ਤੋਂ ਟੁੱਟ ਨਾ ਜਾਣ।
ਟੁੱਟ ਨਾ ਜਾਣ, ਬਿਲਕੁਲ।
ਤਾਂ ਉਹ ਦਾਦੀਆਂ ਨਾਨੀਆਂ ਗੁਰਦੁਆਰੇ ਵੀ ਲੈ ਕੇ ਆਉਂਦੀਆਂ ਨੇ ਵੀ ਇਹਨਾਂ ਨੂੰ ਇੱਥੇ ਪੰਜਾਬੀ ਪੜ੍ਹਾਈਏ। ਕੁਝ ਥਾਵਾਂ 'ਤੇ ਸਿੱਖ ਸਕੂਲ ਵੀ ਬਣ ਗਏ ਨੇ ਵੀ ਇਹਨਾਂ ਨੂੰ ਪੰਜਾਬੀ ਆਵੇ।
ਜੀ ਜੀ
ਉੱਥੇ ਚੈਨਲ ਵੀ ਮੇਰਾ ਖਿਆਲ ਜ਼ਿਆਦਾ ਸਾਡੇ ਸਗੋਂ ਯੋਗਦਾਨ ਪਾਉਂਦੇ ਨੇ, ਰੇਡੀਓ ਵੀ ਲੋਕ ਜ਼ਿਆਦਾ ਸੁਣਦੇ ਨੇ, ਔਰ ਅਖਬਾਰ 'ਤੇ ਬਹੁਤ ਜ਼ਿਆਦਾ ਛਪਦੇ ਨੇ, ਮੈਗਜ਼ੀਨ, ਅਖਬਾਰ ਕਾਫੀ ਵੱਡੀ ਗਿਣਤੀ ਵਿੱਚ ਜਾਂਦੇ ਨੇ। ਪੜ੍ਹਦੇ ਕਿੰਨੇ ਨੇ ਇਹ ਅਗਲਾ ਸਵਾਲ ਉੱਥੋਂ ਦੀ ਧਰਤੀ ਦੇ ਲੋਕ ਜ਼ਿਆਦਾ ਵਧੀਆ ਦੇ ਸਕਦੇ ਨੇ। ਹੋ ਸਕਦਾ ਨਵੀਂ ਪੀੜ੍ਹੀ ਉਹਨਾਂ ਨਿਊਜ਼ਪੇਪਰ ਜਿਹੜੇ ਅਖਬਾਰ ਪੰਜਾਬੀ ਦੇ ਘੱਟ ਪੜ੍ਹਦੀ ਹੋਵੇ, ਅਤੇ ਜਿਹੜੇ ਪੁਰਾਣੀ ਉਮਰ ਦੇ ਨੇ ਉਹ ਸਾਰੇ ਉਹਨੂੰ ਜ਼ਿਆਦਾ ਮਨ ਲਾ ਕੇ ਪੜ੍ਹਦੇ ਹੋਣ, ਹੈ ਨਾ।
ਜੀ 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 ਜੀ
ਪਰ ਉਹ ਫੇਰ ਵੀ ਮੈਂ ਕਹਿੰਦਾ ਕਿ ਉਹਨਾਂ ਲੋਕਾਂ 'ਚ ਕਿ ਇੰਨੀ ਦੂਰ ਜਾ ਕੇ ਵੀ ਸੱਤ ਸਮੁੰਦਰੋਂ ਪਾਰ ਉਹ ਆਪਣੀ ਭਾਸ਼ਾ ਬਾਰੇ ਇੰਨੇ ਸੁਚੇਤ ਨੇ ਕਿ ਉੱਥੇ ਇੰਨਾ ਕੁਝ ਉਹਨਾਂ ਨੇ ਪੈਦਾ ਕੀਤਾ, ਪਹਿਲਾਂ ਆਪਣੇ ਆਪ ਨੂੰ ਸਥਾਪਿਤ ਕੀਤਾ, ਫਿਰ ਆਪਣੇ ਘਰਾਂ ਬਾਰਾਂ ਬਾਰੇ, ਫਿਰ ਕਿੱਤਿਆਂ ਬਾਰੇ, ਫਿਰ ਗੁਰਦੁਆਰਾ ਸਾਹਿਬ ਬਣਾਏ, ਫਿਰ ਉਹਨਾਂ ਨੇ ਇੱਦੋਂ ਅੱਗੇ ਵੀ ਅਖਬਾਰਾਂ, ਮੈਗਜ਼ੀਨਾਂ ਰਾਹੀਂ, ਚੈਨਲਾਂ ਰਾਹੀਂ, ਮਤਲਬ ਉਹ ਵੱਡੇ ਲੈਵਲ 'ਤੇ ਹਰ ਮੁਲਕ 'ਚ ਹੀ ਇਹ ਕੰਮ ਕਰ ਰਹੇ ਨੇ।
ਜੀ ਬਿਲਕੁਲ।
ਚੰਗੀ ਗੱਲ ਹੈ, ਬੜੀ ਅੱਛੀ ਭਾਵਨਾ ਉਹਨਾਂ ਦੀ ਜੋ ਹੋ ਰਿਹਾ, ਉਹਨਾਂ ਨੇ ਇਹਨੂੰ ਜਿਉਂਦਿਆਂ ਰੱਖਿਆ ਹੋਇਆ। ਤਾਂ ਇਹ ਜਿੰਨੇ ਵਿਦੇਸ਼ੀ ਲੋਕ ਸਾਡੇ ਭਰਾ ਜਿਹੜੇ ਚਿੰ ਚਿੰਤਨ ਵੀ ਕਰਦੇ ਨੇ, ਮੰਥਨ ਵੀ ਕਰਦੇ ਨੇ ਅਤੇ ਸੁਚੇਤ ਵੀ ਨੇ, ਉਹ ਇਸ ਧਰਤੀ ਦੇ ਲੋਕਾਂ ਨੂੰ ਵੀ ਹੋਣਾ ਜ਼ਰੂਰੀ ਹੈ।
ਬਿਲਕੁਲ ਡਾਕਟਰ ਸਾਹਿਬ। ਸੋ ਨੌਜਵਾਨਾਂ ਦੇ ਮਨ ਦੇ ਵਿੱਚ ਜ਼ਿਆਦਾਤਰ ਇਸ ਗੱਲ ਦਾ ਵਹਿਮ ਹੁੰਦਾ ਹੈ ਕਿ ਅਗਰ ਅਸੀਂ ਪੰਜਾਬੀ ਲੈਂਗੁਏਜ ਦੇ ਵਿੱਚ ਹੀ ਆਪਣੀ ਡਿਗਰੀ ਕੰਪਲੀਟ ਕਰਾਂਗੇ ਤਾਂ ਸਾਡੀ ਜਿਹੜੀ ਮਾਰਕਸ ਨੇ ਉਹ ਘੱਟ ਆਉਣਗੇ, ਅਸੀਂ ਕਿਸੇ ਪ੍ਰੋਫੈਸ਼ਨ 'ਚ ਨਹੀਂ ਜਾ ਸਕਦੇ। ਔਰ ਕੀ ਇੱਥੇ ਨੌਜਵਾਨਾਂ ਨੂੰ ਤੁਸੀਂ ਸੁਨੇਹਾ ਦਓਗੇ ਕਿ ਪੰਜਾਬੀ ਦੇ ਵਿੱਚ ਰਹਿੰਦੇ ਹੋਏ ਅਸੀਂ ਕਿਸੇ ਵੀ ਖੇਤਰ ਵਿੱਚ ਜਾ ਸਕਦੇ ਹਾਂ, ਉਹਨਾਂ ਦੇ ਮਨ 'ਚੋਂ ਇਹ ਭਰਮ ਦੂਰ ਹੋ ਜਾਏ?
ਇਹ ਇਹ ਤਾਂ ਧਰਤੀ ਦਾ ਸੱਚ ਹੈ ਵੀ ਜਿਹੜੀ ਭਾਸ਼ਾ ਰੁਜ਼ਗਾਰ ਦੀ ਭਾਸ਼ਾ ਹੋਵੇ, ਉਹਦੇ ਨਾਲ ਲੋਕਾਂ ਦੀ ਕੁਦਰਤੀ ਜਾਂ ਭਾਵੁਕ ਸਾਂਝ ਵੱਧਦੀ ਹੈ। ਹੁਣ ਸਾਡੀ ਜਿਹੜੀ ਮੁਲਕ ਵਿੱਚ ਰੁਜ਼ਗਾਰ ਦੀ ਭਾਸ਼ਾ ਹੈ, ਉਹ ਜਿਹਨੂੰ ਇੰਗਲਿਸ਼ ਚੰਗੀ ਆਉਂਦੀ ਹੈ, ਚਾਹੇ ਉਹਨੇ ਐਮ ਬੀ ਬੀ ਐਸ ਕਰਨੀ ਆ, ਕਿਸੇ ਵੀ ਇੰਜੀਨੀਅਰਿੰਗ ਲਾਈਨ ਦੇ ਵਿੱਚ ਜਾਣਾ, ਟੀਚਿੰਗ ਲਾਈਨ 'ਚ ਜਾਣਾ, ਹੋਰ ਕਿਸੇ ਪ੍ਰੋਫੈਸ਼ਨ 'ਚ ਜਾਣਾ, ਤਾਂ ਜਿਹੜੀ ਅੰਗਰੇਜ਼ੀ ਹੈ ਇਹ ਸਾਡੇ ਰੁਜ਼ਗਾਰ ਦੀ ਭਾਸ਼ਾ ਬਣ ਗਈ ਹੈ।
ਉਹ ਹੈ। ਜੀ ਜੀ ਜੀ।
ਤਾਂ ਪੰਜਾਬੀ ਜਿਹੜੀ ਹੈ ਉਹ ਉਸ ਰੂਪ ਵਿੱਚ ਸਾਡੇ ਕੋਲੇ ਜਿਹੜੀਆਂ ਉਹਦਾ ਸਿਲੇਬਸ ਨਹੀਂ ਹੈਗਾ ਜਾਂ ਉਹਨੂੰ ਉਸ ਰੂਪ ਵਿੱਚ ਨਹੀਂ ਅਜੇ ਅਸੀਂ ਪੇਸ਼ ਕਰ ਸਕੇ ਜਿਹੜੀ ਸਾਡੀ ਲੋੜ ਹੈ, ਪਰ ਉਹ ਸਾਡੀ ਮਾਤ ਭਾਸ਼ਾ ਹੈ।
ਜੀ।
ਇਸ ਲਈ ਜਿਹੜੇ ਨੌਜਵਾਨ ਨੇ ਉਹ ਇੰਗਲਿਸ਼ ਵੀ ਸਿੱਖਣ ਚੰਗੀ ਕਰਨ, ਆਪਣੇ ਰੁਜ਼ਗਾਰ ਦੀ ਭਾਸ਼ਾ ਤਾਂ ਉਹਨਾਂ ਨੂੰ ਕਰਨੀ ਪਏਗੀ। ਇੱਕ ਸਾਡੇ ਪੰਜਾਬ ਦੀ ਇਹ ਕਮਜ਼ੋਰੀ ਹੈ ਕਿ ਸਾਡੇ ਮੈਕਸੀਮਮ ਜਿਹੜੇ ਬੱਚੇ ਹੈ, ਸਟੂਡੈਂਟ ਹੈ, ਉਹਨਾਂ ਦੀ ਇੰਗਲਿਸ਼ ਵਿੱਚੋਂ ਸਪਲੀ ਆਉਂਦੀ ਹੈ।
ਜੀ।
ਉਹ ਇੰਗਲਿਸ਼ ਨੂੰ ਇੱਕ ਹਊਆ ਸਮਝ ਰਹੇ ਨੇ, ਕਿਉਂਕਿ ਸਾਡੇ ਘਰਾਂ 'ਚ ਨਹੀਂ ਬੋਲੀ ਜਾਂਦੀ ਜਾਂ ਸਾਡੇ ਹੋਰ ਥਾਂ ਨਹੀਂ ਬੋਲੀ ਜਾਂਦੀ, ਉਹ ਕਮਜ਼ੋਰ ਰਹਿ ਜਾਂਦੇ ਨੇ।
ਬਿਲਕੁਲ।
ਤਾਂ ਉਹਨਾਂ ਲਈ ਇੱਕ ਅਜੇ ਵੀ ਇੱਕ ਇੱਕ ਬੋਝ ਬਣੀ ਹੋਈ ਆ ਕਿ ਭਾਸ਼ਾ ਔਖੀ ਹੈਗੀ, ਸਾਨੂੰ ਆ ਨਹੀਂ ਰਹੀ ਹੈਗੀ, ਔਰ ਇਹ ਰੁਜ਼ਗਾਰ ਦੀ ਭਾਸ਼ਾ ਹੈਗੀ ਹੈ।
ਜੀ ਜੀ।
ਤਾਂ ਮੇਰਾ ਖਿਆਲ ਇਹਨੂੰ ਬੈਲੈਂਸ ਕਰਨਾ ਵੀ ਜ਼ਰੂਰੀ ਹੈਗਾ ਕਿ ਸਾਨੂੰ ਕਿਉਂਕਿ ਸਾਡੇ ਤ੍ਰੈ ਭਾਸ਼ੀ ਫਾਰਮੂਲਾ ਹੈਗਾ। ਹੁਣ ਵਿਦੇ ਪੱਛਮ ਦਾ ਬੱਚਾ ਹੈਗਾ ਜਿਹੜਾ ਚਾਈਨੀ ਬੱਚਾ ਇੱਕੋ ਭਾਸ਼ਾ ਪੜ੍ਹ ਰਿਹਾ, ਇੰਗਲੈਂਡ ਦਾ ਬੱਚਾ ਇੱਕੋ ਭਾਸ਼ਾ ਪੜ੍ਹ ਰਿਹਾ, ਉਹ ਉਹਦੀ ਮਾਤ ਭਾਸ਼ਾ ਹੈਗੀ, ਉਹ ਉਹਦੀ ਸਕੂਲ ਕਾਲਜ ਦੀ ਭਾਸ਼ਾ ਹੈਗੀ, ਉਹ ਉਹਦੇ ਰੁਜ਼ਗਾਰ ਦੀ ਭਾਸ਼ਾ ਹੈਗੀ ਹੈ।
ਜੀ ਜੀ
ਸਾਡੀ ਧਰਤੀ 'ਤੇ ਇਹ ਪ੍ਰੋਬਲਮ ਹੈਗੀ ਕਿ ਸਾਡੀ ਰੁਜ਼ਗਾਰ ਦੀ ਭਾਸ਼ਾ ਹੋਰ ਹੈ, ਸਾਡੀ ਘਰੇਲੂ ਭਾਸ਼ਾ ਹੋਰ ਹੈ, ਸਾਡੀ ਰਾਸ਼ਟਰੀ ਭਾਸ਼ਾ ਹੋਰ ਹੈ। ਤਾਂ ਅਸੀਂ ਤਿੰਨ ਭਾਸ਼ਾਈ ਜਿਹੜਾ ਸਾਡਾ ਫਾਰਮੂਲੇ ਵਿੱਚ ਕੁਦਰਤੀ ਆ ਕਿ ਹੁਣ ਸਾਨੂੰ ਇਹਦੇ ਨਾਲ ਯੁੱਧ ਤੇ ਕਰਨਾ ਹੀ ਪਏਗਾ, ਇਹਨੂੰ ਅਜੇ ਅਸੀਂ ਬਦਲ ਨਹੀਂ ਸਕਦੇ। ਵੇਖੋ, ਡਾਕਟਰ ਭਾਵੇਂ ਇੰਗਲਿਸ਼ ਦੀਆਂ ਬੁੱਕਸ ਪੜ੍ਹ ਕੇ ਆਇਆ, ਪਰ ਜਦੋਂ ਉਹਦੇ ਜਿਹੜੇ ਮਰੀਜ਼ ਨੇ ਉਹ ਤੇ ਪੰਜਾਬੀ ਬੋਲ ਰਹੇ ਨੇ, ਟੋਟਲ ਪੰਜਾਬੀ ਬੋਲ ਰਹੇ ਨੇ, ਉਹ ਆਪਣੀ ਬਿਮਾਰੀ ਵੀ ਪੰਜਾਬੀ 'ਚ ਦੱਸਦੇ ਨੇ, ਤਾਂ ਡਾਕਟਰ ਨੂੰ ਉਹਨਾਂ ਨਾਲ ਬੋਲਣੀ ਪੰਜਾਬੀ ਪੈਂਦੀ ਹੈ।
ਬਿਲਕੁਲ।
ਇਸ ਲਈ ਉਹਨੂੰ ਉਹਦੀ ਸ਼ੁੱਧਤਾ, ਸਪਸ਼ਟਤਾ ਉਹ ਵੀ ਜ਼ਰੂਰੀ ਹੋਣੀ ਚਾਹੀਦੀ ਹੈ।
ਬਿਲਕੁਲ ਡਾਕਟਰ ਸਾਹਿਬ। ਸੋ ਇੱਕ ਮੈਂ ਜ਼ਰੂਰ ਚਾਹਾਂਗੀ ਕਿ ਜਾਂਦੇ ਜਾਂਦੇ ਤੁਸੀਂ ਜਿੰਨੇ ਵੀ ਪੰਜਾਬੀ ਮਾਂ-ਬਾਪ ਨੇ ਉਹਨਾਂ ਲਈ ਇੱਕ ਜ਼ਰੂਰ ਸੁਨੇਹਾ ਦੇ ਕੇ ਜਾਓ ਕਿ ਉਹ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ, ਤੋੜਨ ਨਾ।
ਇਹਦਾ ਇੱਕ ਸੌਖਾ ਢੰਗ ਇਹ ਹੈਗਾ ਕਿ ਸਾਨੂੰ ਘਰਾਂ ਵਿੱਚ ਪੰਜਾਬੀ ਦੇ ਅਖਬਾਰ ਵੀ ਆਉਣ, ਮੈਗਜ਼ੀਨ ਵੀ ਆਉਣ। ਪੰਜਾਬੀਆਂ ਬਾਰੇ ਕਿਹਾ ਜਾਂਦਾ ਕਿ ਹਜ਼ਾਰਾਂ ਕਰੋੜ ਰੁਪਏ ਦੀ ਇਹ ਸ਼ਰਾਬ ਪੀ ਜਾਂਦੇ ਨੇ ਸਾਲ 'ਚ, ਪਰ ਇਹ ਪੁਸਤਕਾਂ ਨਹੀਂ ਖਰੀਦਦੇ। ਤਾਂ ਚੰਗੀਆਂ ਪੁਸਤਕਾਂ ਵੀ ਖਰੀਦ ਕੇ ਰੱਖਣ।
ਜੀ।
ਇਹਨਾਂ ਦੇ ਘਰ ਦੀਆਂ ਨੇਮ ਪਲੇਟਾਂ ਜਿਹੜੀਆਂ ਨੇ ਉਹਨੂੰ ਵੀ ਪੰਜਾਬੀ 'ਚ ਲਿਖਾਉਣ, ਕਿਉਂਕਿ ਇੱਥੇ ਸਾਰੇ ਪੰਜਾਬੀ ਨੇ, ਸਾਰਿਆਂ ਨੂੰ ਪੰਜਾਬੀ ਆਉਂਦੀ ਹੈ।
ਬਿਲਕੁਲ।
ਵਿਆਹ ਸ਼ਾਦੀਆਂ ਦੇ ਜੇ ਮੰਨ ਲਓ ਕਾਰਡ ਛਪਦੇ ਨੇ ਕੋਈ ਖੁਸ਼ੀ ਗਮੀ ਦੇ, ਇਹ ਪੰਜਾਬੀ 'ਚ ਲਿਖਾ ਸਕਦੇ ਨੇ।
ਜੀ ਜੀ।
ਜਦੋਂ ਇਹਨਾਂ ਦੀ ਕੋਈ ਪ੍ਰੋ ਮੁਸ਼ਕਲ ਨਹੀਂ ਹੈ ਤਾਂ ਇਹ ਪੰਜਾਬੀ ਜੇ ਦੁਕਾਨਾਂ ਦੇ ਬੋਰਡ ਨੇ, ਸਾਨੂੰ ਉੱਤੇ ਪੰਜਾਬੀ ਲਿਖਾ ਲਓ, ਥੱਲੇ ਇੰਗਲਿਸ਼ ਲਿਖਾ ਲਓ। ਜੇ ਤੁਹਾਡੇ ਗਾਹਕ ਦੀ ਕੋਈ ਵੱਡਿਆਂ ਸ਼ਹਿਰਾਂ 'ਚ ਪ੍ਰੋਬਲਮ ਵੀ ਹੈ, ਤੁਸੀਂ ਦੋ ਭਾਸ਼ੀ ਫਾਰਮੂਲਾ ਵੀ ਵਰਤ ਸਕਦੇ ਹੋ। ਉੱਪਰ ਆਪਣੀ ਭਾਸ਼ਾ ਨੂੰ ਪਹਿਲ ਦੇ ਦਿਓ, ਨੀਚੇ ਤੁਸੀਂ ਹਿੰਦੀ ਇੰਗਲਿਸ਼ ਲਿਖਣਾ ਚਾਹੁੰਦੇ ਹੋ ਲਿਖ ਲਓ। ਭਾਸ਼ਾ ਜਿੰਨੀਆਂ ਪੜ੍ਹਾਂਗੇ ਸਾਡੇ ਗਿਆਨ ਵਿੱਚ ਵਾਧਾ ਹੁੰਦਾ ਅਤੇ ਸਾਡੀ ਆਪਣੀ ਭਾਸ਼ਾ ਦਾ ਮਾਣ ਵੀ ਪੈਦਾ ਹੁੰਦਾ ਕਿ ਸਾਡੀ ਭਾਸ਼ਾ ਵੀ ਇਹਨਾਂ ਨਾਲ ਭਾਸ਼ਾ ਦੇ ਰੂਪ ਵਿੱਚ ਹੈਗੀ ਆ।
ਜੀ ਜੀ।
ਇਸ ਕਰਕੇ ਜਿਹੜਾ ਆਤਮ ਵਿਸ਼ਵਾਸ ਹੈ ਖਾਸ ਕਰਕੇ ਉਹ ਹਰ ਪੰਜਾਬੀ ਦੇ ਮਨ ਵਿੱਚ ਹੋਣਾ ਚਾਹੀਦਾ ਕਿ ਜਿਸ ਭਾਸ਼ਾ ਨੂੰ ਇਸ ਸੰਸਾਰ ਦੇ ਵਿੱਚ ਗੁਰੂ ਸਾਹਿਬਾਂ ਨੇ, ਸਾਡੇ ਸਤਿਗੁਰਾਂ ਨੇ ਇੰਨਾ ਮਾਣ ਦਿੱਤਾ ਔਰ ਏਡਾ ਹੀ ਵੱਡਾ ਜਿਹੜਾ ਅਧਿਆਤਮਕ ਰੂਹਾਨੀਅਤ ਦਾ ਗ੍ਰੰਥ ਜੋ ਸਾਡਾ ਗੁਰੂ ਹੈ ਔਰ ਸਾਨੂੰ ਪੜ੍ਹਨ ਦੀ ਸਮਰੱਥਾ ਦਿੱਤੀ ਹੈ, ਔਰ ਇਹ ਸਾਡੀ ਪੰਜਾਬੀ ਦਾ, ਪੰਜਾਬੀਅਤ ਦਾ ਮਾਣ ਵੀ ਹੈਗਾ ਕਿ ਜੇ ਅਗਰ ਇਸ ਭਾਸ਼ਾ 'ਚ ਨਾ ਹੁੰਦਾ ਤੇ ਇਸ ਖਿੱਤੇ ਦੇ ਲੋਕ ਨਾ ਕੋਈ ਗੁਟਕਾ ਪੜ੍ਹ ਸਕਦੇ ਸਨ, ਨਾ ਇਹ ਕੀਰਤਨ ਇਹਨਾਂ ਨੂੰ ਸਮਝ 'ਚ ਆਉਣਾ ਸੀ ਅਤੇ ਨਾ ਇਹ ਕੋਈ ਗ੍ਰੰਥ ਪੜ੍ਹਨ ਦੇ ਸਮਰੱਥ ਹੋਣਾ ਸੀ।
ਬਿਲਕੁਲ, ਬਿਲਕੁਲ। ਜੀ।
ਇਹ ਜਿਹੜਾ ਇਹਨਾਂ ਨੂੰ ਮਤਲਬ ਬਹੁਤ ਸਾਰੇ ਬੰਧਨਾਂ ਤੋਂ ਮੁਕਤ ਕੀਤਾ, ਜਿਹੜੀ ਬਹੁਤ ਸਾਰੀਆਂ ਗੁਲਾਮੀ ਤੋਂ ਮੁਕਤ ਕੀਤਾ, ਕਿਉਂਕਿ ਜਿਹੜਾ ਵੀ ਰਾਜ ਸੱਤਾ 'ਤੇ ਕਾਬਜ਼ ਹੁੰਦਾ ਸੀ ਉਹ ਆਪਣੀ ਭਾਸ਼ਾ ਠੋਸ ਦਿੰਦਾ ਸੀ।
ਬਿਲਕੁਲ।
ਅਤੇ ਰਾਜ ਸੱਤਾ 'ਤੇ ਜੇ ਫਾਰਸੀ ਜਾਣਨ ਵਾਲੇ ਲੋਕਾਂ ਦਾ ਰਾਜ ਹੈ ਤੇ ਉਹਨਾਂ ਨੇ ਕਿਹਾ ਜੀ ਇਹ ਰਾਜ ਭਾਸ਼ਾ ਫਾਰਸੀ ਹੈ। ਜੇ ਸੰਸਕ੍ਰਿਤ ਵਾਲੇ ਲੋਕਾਂ ਦਾ ਜ਼ੋਰ ਪਿਆ ਜੀ ਰਾਜ ਭਾਸ਼ਾ ਸੰਸਕ੍ਰਿਤ ਹੈ। ਲੋਕਾਂ ਲਈ ਨਹੀਂ ਸੀ ਵੇਖਿਆ ਜਾਂਦਾ ਵੀ ਇਹਨਾਂ ਨੂੰ ਕਿਹੜੀ ਭਾਸ਼ਾ ਆਉਂਦੀ ਵੀ ਹੈ ਕਿ ਨਹੀਂ ਆਉਂਦੀ ਹੈ। ਹੁਣ ਇਸ ਭਾਸ਼ਾ ਨੂੰ ਗੁਰੂ ਸਾਹਿਬਾਂ ਨੇ ਮਾਨਤਾ ਦਿੱਤੀ ਕਿ ਭਾਸ਼ਾ ਦੂਜਿਆਂ ਦੀ ਐਵੇਂ ਮੰਨ ਲੈਣੀ ਵੀ ਇੱਕ ਗੁਲਾਮੀ ਹੈ।
ਬਿਲਕੁਲ।
ਔਰ ਤੁਸੀਂ ਐਵੇਂ ਗੁਲਾਮ ਬਣ ਜਾਓ ਕਿਸੇ ਦੀ ਭਾਸ਼ਾ ਦੇ ਜਿਹਦੇ ਬਾਰੇ ਨਾ ਤੁਸੀਂ ਉਹਦਾ ਲਿਟਰੇਚਰ ਪੜ੍ਹਿਆ, ਨਾ ਤੁਹਾਨੂੰ ਉਹਦੇ ਸਾਹਿਤ ਦੀ ਜਾਣਕਾਰੀ, ਨਾ ਉਹਦੇ ਤੁਹਾਨੂੰ ਅਖਾਣ ਮੁਹਾਵਰਿਆਂ ਦੀ, ਨਾ ਮੰਨਤਾਂ ਮਨੌਤਾਂ ਦੀ ਜਾਣਕਾਰੀ।
ਜੀ।
ਤਾਂ ਜਿਹੜੀ ਭਾਸ਼ਾ ਤੁਹਾਡੀ ਹੈ ਨਹੀਂ ਉਹਨੂੰ ਤੁਸੀਂ ਸਿੱਖ ਜਾਓਗੇ ਤੋਤੇ ਵਾਕਣ, ਤੋਤਾ ਬੰਦੇ ਦੀ ਭਾਸ਼ਾ ਸਿੱਖਿਆ, ਪਰ ਉਹਦੀ ਅਕਲ ਕਿੰਨੀ ਕੁ ਆ? ਗੰਗਾ ਰਾਮ ਚੂਰੀ ਖਾਣੀ ਹੈ, ਕਹਿੰਦਾ ਖਾਣੀ ਹੈ। ਉਹਦੇ ਭਾਵੇਂ ਪਿੰਜਰੇ ਵਿੱਚ ਕਿਲੋ ਚੂਰੀ ਪਈ ਹੈ, ਉਹਨੂੰ ਭੁੱਖ ਵੀ ਨਹੀਂ ਲੱਗੀ, ਉਹਨੂੰ ਫੇਰ ਰੱਟਾ ਲੱਗਾ ਗੰਗਾ ਰਾਮ ਚੂਰੀ ਖਾਣੀ, ਕਹਿੰਦਾ ਖਾਣੀ ਹੈ।
ਹੂੰ
ਤੁਸੀਂ ਰੱਟਾ ਲਾ ਸਕਦੇ ਹੋ, ਗਿਆਨ ਨਹੀਂ ਪ੍ਰਾਪਤ ਕਰ ਸਕਦੇ। ਤੋਤੇ ਨੇ ਸਾਡੀ ਭਾਸ਼ਾ ਸਿੱਖ ਲਈ ਹੈ ਥੋੜ੍ਹੀ ਜੀ, ਇਹਨੂੰ ਕਹਿ ਲਓ ਐਵੇਂ ਜ਼ੀਰੋ ਪਰਸੈਂਟ ਜਾਂ ਅੱਧਾ ਪਰਸੈਂਟ ਕਹਿ ਲਓ, ਹਨਾ, ਪਰ ਉਹਨੂੰ ਗਿਆਨ ਥੋੜ੍ਹਾ ਹੈ, ਉਹਨੂੰ ਅਕਲ ਥੋੜ੍ਹਾ ਹੈ, ਉਹ ਤਾਂ ਥੋੜ੍ਹਾ ਜਿਹਾ ਰੱਟਾ ਲਾ ਕੇ ਬੈਠਾ ਹੋਇਆ।
ਬਿਲਕੁਲ ਬਿਲਕੁਲ
ਇੱਕ ਬੜੀ ਪਿਆਰੀ ਗੱਲ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀ ਨੂੰਹ ਨੇ ਕੀਤੀ ਕਿ ਕਹਿੰਦੀ ਮੈਂ ਨਵੀਂ ਨਵੀਂ ਆਈ ਸੀ, ਮੈਨੂੰ ਪੰਜਾਬੀ ਨਹੀਂ ਸੀ ਆਉਂਦੀ, ਤੇ ਉਹ ਕਹਿੰਦੇ ਵੀ ਉਹਨੂੰ ਆਉਂਦੀ ਤਾਂ ਸੀ ਪਰ ਸਾਰੀ ਡੂੰਘੀ ਨਹੀਂ ਸੀ ਆਉਂਦੀ।
ਜੀ।
ਤਾਂ ਉਹ ਗੁਰਬਖਸ਼ ਸਿੰਘ ਕਹਿੰਦੇ ਵੀ ਜਿਹੜੀਆਂ ਦੋਨੇ ਨੂੰਹਾਂ ਨੇ ਉਹ ਵਾਂਢੇ ਗਈਆਂ ਹੋਈਆਂ ਨੇ, ਤੇ ਉਹ ਕਹਿੰਦੀ ਵੀ ਵਾਂਢਾ ਕਿੰਨਾ ਕੁ ਦੂਰ ਆ, ਮਤਲਬ ਵਾਂਢਾ, ਉਹਨੇ ਸੋਚਿਆ ਵੀ ਇਹ ਕੋਈ ਪਿੰਡ ਹੈ, ਵੀ ਇਹ ਕਿਸੇ ਪਿੰਡ ਗਈਆਂ ਹੋਈਆਂ ਨੇ।
ਹਾਂਜੀ, ਪਿੰਡ ਦਾ ਨਾਮ ਹੈ। ਹਾਂਜੀ
ਤਾਂ ਉਹ ਕਹਿੰਦੇ ਸਾਰਾ ਟੱਬਰ ਹੱਸ ਪਿਆ ਵੀ ਇਹਨੂੰ ਇਹ ਨਹੀਂ ਪਤਾ ਵੀ ਵਾਂਢਾ ਕਿਹਨੂੰ ਕਹਿੰਦੇ ਨੇ, ਹਨਾ।
ਹਾਂਜੀ।
ਤੇ ਉਹ ਕਹਿੰਦੀ ਵਾਂਢਾ ਕਿੰਨੀ ਕੁ ਦੂਰ ਹੈ, ਤੇ ਵਾਂਢਾ ਪਿੰਡ ਨਹੀਂ ਹੈਗਾ, ਵਾਂਢਾ ਹੈਗਾ ਵੀ ਦੂਰ ਗਈਆਂ ਹੋਈਆਂ ਨੇ, ਵਾ- ਵਾਟ ਕਰਕੇ ਕਿਤੇ ਗਈਆਂ ਹੋਈਆਂ ਨੇ, ਹਨਾ।
ਬਾਟ, ਬਿਲ ਹਾਂਜੀ ਹਾਂਜੀ
ਇਸ ਕਰਕੇ ਕੁਝ ਗੱਲਾਂ ਉਹ ਹੁੰਦੀਆਂ ਵੀ ਜਿਹੜੇ ਬੱਚਾ ਜਾਂ ਜਿਹੜਾ ਵੀ ਸਮਾਜ ਹੈ ਉਹ ਭਾਸ਼ਾ ਬੋਲੀ ਜਾਂਦੀ ਆ, ਉਹਨੂੰ ਸਮਝਣਾ ਜ਼ਰੂਰੀ ਹੈਗਾ। ਉਹ ਮਾਤ ਭਾਸ਼ਾ ਦਾ ਜਿਹੜਾ ਮਾਣ ਹੈ ਜਾਂ ਮਾਤ ਭਾਸ਼ਾ ਦਾ ਗਿਆਨ ਹੈ, ਉਹ ਮਨੁੱਖ ਨੂੰ ਉਚਾਈਆਂ ਤੇ ਪਹੁੰਚਾਉਂਦਾ ਔਰ ਦੂਜੀਆਂ ਭਾਸ਼ਾਵਾਂ ਦਾ ਵੀ ਉਹ ਵੱਧ ਸਤਿਕਾਰ ਕਰੇਗਾ ਜਿਹਨੂੰ ਆਪਣੀ ਭਾਸ਼ਾ ਤੇ ਮਾਣ ਹੈ।
ਜੀ ਜੀ
ਉਹ ਕਹਿੰਦੇ ਜਿਹਨੇ ਮਾਂ ਪਿਓ ਨੂੰ ਪਿਆਰ ਨਹੀਂ ਕੀਤਾ, ਰੱਬ ਨੂੰ ਪਿਆਰ ਕਿਵੇਂ ਕਰੇਗਾ?
ਜੀ ਜੀ
ਜੇ ਬੰਦਾ ਕਹੇ ਮੈਂ ਰੱਬ ਨੂੰ, ਅੱਲਾ ਨੂੰ ਬੜਾ ਪਿਆਰ ਕਰਦਾ, ਉਹ ਮਾਂ ਪਿਓ ਘਰੋਂ ਕੱਢੇ ਹੋਏ ਨੇ, ਤਾਂ ਉਹਦੇ ਉਸ ਪਿਆਰ ਵੀ ਸ਼ੱਕੀ ਹੋਏਗਾ ਵੀ ਜਿਹੜਾ ਮਾਤਾ ਪਿਤਾ ਦਾ ਪਿਆਰਾ ਨਹੀਂ ਹੈਗਾ ਜਿਨ੍ਹਾਂ ਨੇ ਉਹਨੂੰ ਜਨਮ ਦਿੱਤਾ, ਉਹ ਰੱਬ ਜਿਹੜਾ ਦਿਸਦਾ ਨਹੀਂ ਉਹਦੇ ਬਾਰੇ ਪਿਆਰ ਕਿੰਨਾ ਕੁ ਕਰਦਾ ਹੋਏਗਾ।
ਜੀ
ਇਸ ਲਈ ਜਿਹੜਾ ਆਪਣੀ ਮਾਂ ਬੋਲੀ ਨੂੰ ਪਿਆਰ ਨਹੀਂ ਕਰਦਾ, ਉਹਦਾ ਮਾਸੀਆਂ ਨਾਲ ਪਿਆਰ ਕਿੰਨਾ ਕੁ ਹੋ ਸਕਦਾ?
ਜੀ ਬਿਲਕੁਲ
ਇਹਦਾ ਮਤਲਬ ਉਹਦਾ ਵਕਤ ਹੀ ਹੈਗਾ। ਤੇ ਜੇ ਉਹ ਰੁਜ਼ਗਾਰ ਲਈ ਕਰ ਰਿਹਾ ਹੈਗਾ ਤੇ ਇਹ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ ਵੀ ਬੰਦਾ ਕੋਈ ਰੋਟੀ ਰੋਜੀ ਦਾ ਮੁਥਾਜ ਨਹੀਂ ਹੈਗਾ ਵੀ ਸਿਰਫ ਰੋਟੀ ਦਾ ਟੁਕੜਾ ਹੈਗਾ ਜਾਂ ਰੋਟੀ ਕਮਾਉਣ ਵਾਸਤੇ ਜ਼ਿੰਦਗੀ ਜਿਉਂਦਾ ਹੈਗਾ।
ਜੀ।
ਜੀਵਨ ਇੱਕ ਜਾਚ ਵੀ ਹੈ, ਜੀਵਨ ਇੱਕ ਜੁਗਤ ਵੀ ਹੈ, ਜੀਵਨ ਇੱਕ ਕਲਾ ਵੀ ਹੈ, ਔਰ ਜ਼ਿੰਦਗੀ ਜਿਉਣ ਵਾਸਤੇ ਤੁਹਾਨੂੰ ਸਾਰੇ ਆਲੇ ਦੁਆਲੇ ਦਾ ਗਿਆਨ ਸੰਪੂਰਨ ਹੋਣਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ ਨੇ ਬਹੁਤ ਚੰਗੀ ਗੱਲ ਕੀਤੀ ਹੈ ਕਿ ਦੂਸਰੀਆਂ ਭਾਸ਼ਾਵਾਂ ਤੁਸੀਂ ਸਾਰੀਆਂ ਸਿੱਖੋ, ਕਿਉਂਕਿ ਇਹ ਸਮੇਂ ਦੀ ਲੋੜ ਹੈ। ਹਰ ਕਿਸੇ ਹਰ ਭਾਸ਼ਾ ਨੂੰ ਬੋਲਣ ਵਾਲਿਆਂ ਲਈ ਇਹ ਸੁਨੇਹਾ ਹੈ ਕਿ ਆਪਣੀ ਭਾਸ਼ਾ ਜਿਹੜੀ ਹੈ ਉਹਨੂੰ ਨਾ ਛੱਡੀਏ। ਜੋ ਗੱਲ ਆਪਣਾ ਦਿਲ ਬੋਲਦਾ, ਜਦੋਂ ਅਸੀਂ ਅਰਦਾਸ ਕਰਦੇ ਹਾਂ, ਇੱਕ ਛੋਟੀ ਜਿਹੀ ਉਦਾਹਰਨ ਹੈ ਕਿ ਜਦੋਂ ਅਸੀਂ ਅਰਦਾਸ ਕਰਦੇ ਹਾਂ, ਪਰਮਾਤਮਾ ਨਾਲ ਕੋਈ ਗੱਲ ਕਰਦੇ ਹਾਂ ਅੱਖਾਂ ਬੰਦ ਕਰਕੇ, ਤਾਂ ਸਾਡਾ ਜਿਹੜਾ ਦਿਲ ਹੈ ਉਹ ਆਪਣੀ ਮਾਂ ਬੋਲੀ ਹੀ ਬੋਲਦਾ ਹੈ। ਤੇ ਮਾਂ-ਬਾਪ ਲਈ ਜਿਹੜਾ ਡਾਕਟਰ ਸਾਹਿਬ ਨੇ ਸੁਨੇਹਾ ਦਿੱਤਾ ਕਿ ਘਰਾਂ ਦੇ ਵਿੱਚ ਪੰਜਾਬੀ ਅਖਬਾਰ ਜ਼ਰੂਰ ਲਗਾਈਏ ਤੇ ਬੱਚਿਆਂ ਦੇ ਨਾਲ ਪੰਜਾਬੀ ਬੋਲੀਏ। ਦੂਸਰੀਆਂ ਭਾਸ਼ਾਵਾਂ, ਜਦੋਂ ਬੱਚਾ ਆਪਣੀ ਮਾਂ ਬੋਲੀ ਨੂੰ ਸਿੱਖ ਜਾਏਗਾ ਚੰਗੀ ਤਰ੍ਹਾਂ, ਤਾਂ ਦੂਸਰੀਆਂ ਭਾਸ਼ਾਵਾਂ ਸਿੱਖਣੀਆਂ ਉਹਦੇ ਲਈ ਕੋਈ ਔਖੀ ਗੱਲ ਨਹੀਂ ਹੈ। ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਵਧੀਆ ਵਿਸ਼ੇ ਤੇ ਬਹੁਤ ਵਧੀਆ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ। ਧੰਨਵਾਦ।
ਅੱਛਾ ਜੀ, ਧੰਨਵਾਦ।
ਬਖਸ਼ੋ ਆਗਿਆ, ਰੱਬ ਰਾਖਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।